ਬੰਗਿਆ ਵਿਖੇ ਫਗਵਾੜਾ ਰੋਡ ਤੇ shubh lakshmi emporium ਤੇ ਪਹੁੰਚੇ ਹਾਂ ਔਰ ਇੱਥੇ ਸੂਟ ਜਿਹੜੇ ਆ ਨੜਿਨਵੇਂ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ। ਥੋੜਾ ਜਿਹਾ ਹੋਰ ਰੇਟ ਵਧਾ ਦਈਏ, ਡੇਢ ਸੌ, ਇੱਕ ਸੌ ਅੱਸੀ ਚ ਹੋਰ ਅੱਛੀ ਵੈਰਾਈਟੀ ਮਿਲ ਜਾਂਦੀ ਆ। ਫਿਰ ਪੰਜ ਸੌ, ਸਾਢੇ ਪੰਜ ਸੌ ਵਾਲਾ ਸੂਟ ਜਿਹੜਾ ਆ ਇਹ ਢਾਈ ਸੌ, ਦੋ ਸੌ ਸੱਠ ਰੁਪਏ ਚ ਦੇ ਰਹੇ ਆ।
ਸਾਡੀ ਦੁਕਾਨ ਤੇ ਤਾਂ ਉਹ ਵੀ ਗਾਹਕ ਸੂਟ ਲੈ ਜਾਂਦਾ ਜਿਹੜਾ ਸਬਜ਼ੀ ਲੈਣ ਆਇਆ ਹੁੰਦਾ।
ਹਾਂ ਠੀਕ ਹੈ ਜੀ।
ਰੇਟ ਹੀ ਇਦਾਂ ਦੇ ਰੱਖੇ ਆ ਭਾਜੀ, ਤੁਹਾਨੂੰ ਮੈਂ ਰੇਟ ਦਿਖਾਨਾ।
ਜੀ
ਆਹ ਦੇਖੋ ਮੋਰਨੀ ਵਾਲਾ design ਵਿਦ ਦੁਪੱਟਾ ਨੜਿਨਵੇਂ ਰੁਪੀਸ ਦਾ,
ਹੂੰ ਮੋਰਨੀ ਵਾਲਾ ਸੂਟ ਇਹ ਇੱਕ ਮਿੰਟ, ਨੜਿਨਵੇਂ ਦਾ,
ਨੜਿਨਵੇਂ ਰੁਪਏ ਦਾ ਸਿਰਫ, ਨੈਟ ਪ੍ਰਾਈਸ, ਫਿਕਸ ਪ੍ਰਾਈਸ।
ਇੰਨੇ ਦੇ ਇੰਨੇ ਦੇ ਅੱਜ ਕੱਲ ਬੱਚੇ ਦੇ ਸਕੈਚ ਵੀ ਨਹੀਂ ਆਉਂਦੇ।
ਹਾਂ, ਇਹ ਲੈਣ ਦੇਣ ਦੇ ਕੰਮ ਆਂਦਾ, ਬਹੁਤ ਵਧੀਆ ਸੂਟ।
ਹੂੰ
ਜਿਨ੍ਹਾਂ ਦਾ ਬਜਟ ਘੱਟ ਆ ਉਹ ਵਿਜ਼ਿਟ ਕਰ ਸਕਦੇ ਆ।
ਜੀ, ਸੌ ਰੁਪਏ ਤੋਂ ਵੀ ਘੱਟ।
ਬਟ ਹਾਂਜੀ ਨੜਿਨਵੇਂ।
ਨੌ
ਆਹ ਦੇਖੋ design ਕਿੰਨੇ ਪਿਆਰੇ ਪਿਆਰੇ।
ਜੀ
ਆਹ ਦੇਖੋ ਜੀ ਬਨਾਰਸੀ ਸੂਟ, ਇਹ ਵੀ ਵਿੱਚੇ ਲਗਾ ਦੂੰਗਾ। ਦੇਖੋ ਟਾਈ ਐਂਡ ਡਾਈ ਦੇ ਵਿੱਚ।
ਠੀਕ, ਚੁੰਨੀ ਦੁਪੱਟਾ ਨਾਲ ਹੀ ਹੈ ਜੀ।
ਆਹ ਦੇਖੋ ਫਰੰਟ ਸਾਰੇ ਦੇ ਨਾਲ ਦੁਪੱਟੇ। ਆਹ ਦੇਖੋ ਫਰੰਟ ਜਾਲ, ਇਹ ਵੀ ਨੜਿਨਵੇਂ ਦੇ ਵਿੱਚ
ਹੂੰ ਕਲਰ ਬਹੁਤ ਸਾਰੇ ਨੇ।
ਆ, ਸਾਰੇ ਇਹਨਾਂ ਦੇ ਵਿੱਚ ਲੱਗੇ ਆ।
ਅੱਛਾ, ਨੜਿਨਵੇਂ ਰੁਪਏ ਵਾਲੀ ਹੈ ਸਾਰੇ
ਹਾਂਜੀ ਹਾਂਜੀ, ਇਹ ਨੜਿਨਵੇਂ ਦਾ ਵਾ ਜੀ।
ਇਹ ਵੀ।
ਹਾਂਜੀ, ਇਹਦਾ ਪਣਾ ਦੇਖੋ ਵੱਡਾ ਵਾ, ਸਾਢੇ ਤਿੰਨ ਮੀਟਰ ਇਹਦੀ ਕੱਟ ਵਾ। ਇਹ ਭਾਵੇਂ ਆਪਣੇ ਲਈ ਬਣਾ ਵੀ ਲਓ। ਪ੍ਰਿੰਟਡ ਸੂਟ ਹੈ ਵਿਦਆਊਟ ਦੁਪੱਟਾ।
ਹੂੰ
ਉਹਨਾਂ ਦੁਪੱਟਾ ਸੀ ਨਾ, ਇਹਦਾ ਪਣਾ ਦੇਖੋ ਕਿੱਡਾ ਵਾ, ਸਾਢੇ ਤਿੰਨ ਮੀਟਰ ਦੀ ਇਹਦੀ ਕੱਟ ਵਾ।
ਹੂੰ
ਇਹਦੇ ਵਿੱਚ ਬਹੁਤ ਸਾਰੇ design ਤੁਹਾਨੂੰ ਮਿਲ ਜਾਊਗੇ। ਇਹ ਤੁਹਾਨੂੰ ਸੈਂਪਲ ਦਿਖਾ ਰਿਹਾ ਮੈਂ, ਦੁਕਾਨ ਖੁੱਲੀ ਹੋਣ ਕਰਕੇ ਨਾ। ਉਹ ਭਾਜੀ ਕੈਮਰਾ ਮਾਰਿਓ, ਰੱਖੀ ਕੈਮਰੇ ਨੂੰ ਪੂਰਾ ਟਿੱਚ ਮੁੰਡਿਆ, ਸੋਹਣੇ ਸੋਹਣੇ ਸੂਟਾਂ ਦੀ ਫੋਟੋ ਖਿੱਚ ਮੁੰਡਿਆ।
ਹੂੰ ਹਾਂ, ਇੰਸਟਾ ਫਿਲਟਰ ਵਾਲੇ ਆ ਇਹ।
ਆਹ ਦੇਖੋ, ਬਿਲਕੁਲ ਬਿਲਕੁਲ ਸਰੋਕਸੀ ਵਰਕ ਆ ਜੀ, ਬਹੁਤ ਪਿਆਰੀ ਚੀਜ਼ ਆ। ਦੇਖੋ ਦੋ ਸੌ ਰੁਪਏ ਦੇ ਵਿੱਚ।
ਹੂੰ
ਹਾਂ ਹਾਂ ਹਾਂ, ਕਿੰਨੇ ਸ਼ਾਨਦਾਰ ਪ੍ਰਿੰਟ, ਬੁਲਬੁਲ ਦੇ ਬੱਚੇ ਜਿਹਨੂੰ ਕਹਿੰਦੇ, ਚਸ਼ਮੇ ਬੁਲਬੁਲ।
ਹੂੰ ਬੁਲਬੁਲ ਚਸ਼ਮੇ ਬੁਲ।
ਹਲੋ,
ਅੱਛਾ, ਕੱਪੜਾ ਬੜਾ ਸੌਫਟ ਹੈ।
ਬਹੁਤ ਪਿਆਰਾ ਕੱਪੜਾ ਭਾਜੀ, ਹੱਥੀ ਧੋਣ ਨਾ ਬੰਦੀ, ਉਹ ਬਿੰਗੀ ਹੋ ਜੂ, ਕੱਪੜੇ ਨੂੰ ਕੁਛ ਨਹੀਂ ਹੋਊ, ਇੰਨੀ ਗਾਰੰਟੀ ਹੈ ਜੀ। ਕਰੇਬ ਦੇ ਵਿੱਚ ਆ, ਜਿਹੜੇ ਕਰੇਬ ਲੈਂਦੇ ਉਹਨਾਂ ਨੂੰ ਪਤਾ ਵਾ। ਆਹ ਦੇਖੋ ਜੀ, ਮੈਚਿੰਗ ਦੇ ਨਾਲ ਆਊਗਾ ਜੀ, ਹੌਟ ਪਿੰਕ ਕਲਰ ਵਿਦ ਦੁਪੱਟਾ।
ਹੂੰ ਹੂੰ
ਦੁਪੱਟੇ ਸਾਈਜ਼ ਵੀ ਪੂਰੇ ਆਊਗੇ। ਇਹ ਤੁਹਾਨੂੰ ਕੋਈ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਸਿਰਫ ਢਾਈ ਸੌ ਰੁਪਏ ਦਾ ਪੈਣਾ। ਕਿੰਨੇ ਦਾ? ਸਿਰਫ ਢਾਈ ਸੌ ਦਾ।
ਮਤਲਬ ਸਮਝੇ ਪੰਜਾਹ ਪਰਸੈਂਟ Discount.
ਹਾਂ ਹਾਂ, ਨੈਟ ਰੇਟ ਆ।
ਠੀਕ ਹੈ ਜੀ।
ਟਿਕਟ ਰੇਲ ਗੱਡੀ ਦੀ, ਝੂਟੇ ਹਵਾਈ ਜਹਾਜ਼ ਦੇ।
ਤੇ ਜਿਹੜਾ ਇੱਧਰਲੇ ਪਾਸੇ ਗੱਲ ਕਰੀਏ, ਕਿਉਂਕਿ ਇਹਦੀ ਡਿਮਾਂਡ ਵੀ ਬੜੀ ਹੈ।
ਹਾਂਜੀ, ਇਹ ਵੀ ਦੋ ਸੌ ਪੰਜਾਹ ਦੋ ਸੌ ਸੱਠ ਮਿਕਸ ਰੇਂਜ ਪਈ ਆ, ਖਲਾਰਾ ਜ਼ਿਆਦਾ ਹੋਣ ਕਰਕੇ।
ਮਤਲਬ ਮਤਲਬ ਜੇ ਬਾਕੀਆਂ ਨਾਲ ਕੰਪੇਅਰ ਕਰੀਏ, ਬਾਹਰ ਇਹੀ ਛੇ ਛੇ ਸੱਤ ਸੱਤ ਸੌ ਦੇ ਹੈਗੇ ਆ ਔਰ ਆਪ।
ਹਾਂ ਹਾਂ ਹਾਂ, ਤੁਹਾਨੂੰ ਕਿ ਮੱਥਾ ਦੇਖ ਕੇ ਬਿੰਦੀ ਲਾਉਂਦੇ ਆ ਬਾਕੀ ਦੁਕਾਨਾਂ ਤੇ, ਸਾਡੀ ਦੁਕਾਨ ਤੇ ਇਹ ਕੰਮ ਨਹੀਂ।
ਹਾਂ ਹੂੰ
ਪੰਜਾਹ ਪਰਸੈਂਟ ਆਫ ਆ, ਜੋ ਉੱਪਰ ਪ੍ਰਾਈਸ ਲੱਗਾ ਨੈਟ ਰੇਟ ਕਰਤਾ ਵਾ, ਜੋ ਉੱਪਰ ਲੱਗਾ ਉਹਦਾ ਅੱਧ ਦੇ ਕੇ ਆਪ ਹੀ।
ਹੂੰ ਹੂੰ ਸ਼ਾਨਦਾਰ।
ਮੋਸਟ ਵਾਂਟਡ ਕਲਰ ਆ ਸਰ ਇਹ।
ਹੂੰ ਮੋਸਟ ਵਾਂਟਡ ਹੈ ਜੀ।
ਆਹ ਦੇਖੋ ਜੀ, ਆਹ ਵੀ ਕਲਰ ਨਵੇਂ ਨਵੇਂ ਕਲਰ ਤੁਹਾਨੂੰ ਇੱਥੇ ਦੇ ਦਾਂਗੇ। ਪੰਜਾਹ ਕਲਰ ਆ, ਪੰਜਾਹ design ਆ।
ਹੂੰ ਜੀ
ਇਹਦੇ ਵਿੱਚ ਤੁਹਾਨੂੰ ਪੰਜ ਸੌ ਤੋਂ ਲੈ ਕੇ ਅੱਠ ਸੌ ਤੱਕ ਦੀ ਰੇਂਜ ਤੁਹਾਨੂੰ ਦਿਖਾ ਦਿੰਦਾ ਸਿਰਫ। ਆਹ ਦੇਖੋ ਕਲਰ ਕਿੰਨੇ ਸੋਹਣੇ ਸੋਹਣੇ।
ਹੂੰ
ਹੁਣ ਜਿੱਦਾਂ ਇਹਦਾ ਮਿਲਦੇ ਪਏ ਤੁਹਾਨੂੰ ਦਿਖਾਈ ਜਾਂਦੇ, ਦੁਕਾਨ ਸਾਰੀ ਖੁੱਲੀ ਪਈ ਆ, ਤੁਹਾਨੂੰ ਵੀ ਪਤਾ।
ਜੀ ਜੀ
ਆਹ ਸੂਟ ਪੰਜ ਸੌ ਪੰਜਾਹ ਰੁਪਏ ਦਾ ਜੀ,
ਲਓ, ਕਿਸੇ ਇੱਕ ਭੈਣ ਨੇ ਵੀ ਤਾਰੀਫ ਕਰਤੀ, ਪੈਸੇ ਪੂਰੇ ਨਾਲ ਹੀ ਪੂਰੇ।
ਪੂਰੇ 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 ਪੂਰੇ। ਕਿਸੇ ਵੀ ਆਹ ਦੇਖ ਲਓ ਨਾ, ਰੇਟ ਲੱਗੇ ਆ ਉੱਤੇ।
ਸ਼ੀਸ਼ੇ ਤੁਸੀਂ ਸੂਟ ਪਾ ਕੇ ਸ਼ੀਸ਼ੇ ਦੇਖ ਲੈ, ਨਾਲ ਹੀ ਪੂਰੇ ਹੋ ਜਾਣੇ।
ਇਹ ਤੁਹਾਨੂੰ ਪੈਣਾ ਵਾ ਅੱਠ ਸੌ ਰੁਪਏ ਦਾ, ਠੀਕ ਹੈ ਨਾ?
ਹੂੰ ਮਤਲਬ ਹਾਂ, ਇਹ ਸੂਟ ਕਿਸੇ ਸਾਡੀ ਭੈਣ ਨੇ ਪਾ ਕੇ ਸ਼ੀਸ਼ੇ ਦੇਖ ਲਿਆ, ਨਾਲ ਹੀ ਪੈਸੇ ਪੂਰੇ।
ਇਹ ਸਿਲਕ ਦੇ ਉੱਪਰ ਆ ਭਾਜੀ, ਨਾਲੇ ਰਾਇਲ ਸਿਲਕ ਦੇ ਉੱਪਰ ਹੈ ਇਹ। ਬਿਲਕੁਲ।
ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ, ਲਾਈਕ ਕਰੂਗਾ, ਕਮੈਂਟ ਕਰੂਗਾ, ਪਹਿਲੇ ਦਸ ਲੱਕੀ ਵਿਨਰ ਨੂੰ ਆਰਓ ਦਿੱਤਾ ਜਾਊਗਾ ਬਿਲਕੁਲ ਫ੍ਰੀ ਜੀ।
ਨਹੀਂ, ਇੱਕ ਗੱਲ ਦੱਸੋ, ਇੱਕ ਨੂੰ ਕਿ ਦਸ ਨੂੰ?
ਭਾਜੀ, ਪਹਿਲੇ ਲੱਕੀ ਦਸ ਬੰਦਿਆਂ ਨੂੰ ਜੀ ਬਿਲਕੁਲ ਫ੍ਰੀ ਦਿੱਤਾ ਜਾਊਗਾ, ਸਿਰਫ ਵੀਡੀਓ ਸ਼ੇਅਰ ਕਰਨ ਦੇ ਨਾਲ ਜੀ।
ਸਿਰਫ ਵੀਡੀਓ ਸ਼ੇਅਰ ਕਰਨ ਦੇ ਨਾਲ ਹੀ, ਲਾਈਕ ਕਰਨ ਦੇ ਨਾਲ ਵੀ, like and Comment, okay.
ਭਾਜੀ, share, like, comment. ਹਾਂਜੀ, offer ਆ ਜੀ।
ਹੂੰ
ਮੈਂ ਤੁਹਾਨੂੰ ਪੇਜ ਆਪਣਾ ਦਿਖਾ ਦੇਣਾ। ਜਿਹੜਾ ਵੀ ਭੈਣ ਭਰਾ ਮੇਰੇ ਪੇਜ ਨੂੰ ਫੋਲੋ ਕਰੂਗਾ, ਉਹਨੂੰ ਆਹ ਸੂਟ ਬਿਲਕੁਲ ਦਿੱਤਾ ਜਾਊਗਾ ਜੀ ਫ੍ਰੀ।
ਲਓ, ਜਿਹੜਾ ਵੀ
ਜਿਹੜਾ ਵੀ ਭਾਜੀ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਭਾਜੀ ਦਸ ਹਜ਼ਾਰ ਵੀ ਆ ਜਾਓ, ਦਸ ਹਜ਼ਾਰ ਸੂਟ ਫ੍ਰੀ ਦੇਵਾਂਗੇ ਬਿਲਕੁਲ।
ਜੇ ਪੰਜ ਹਜ਼ਾਰ ਬੰਦੇ ਨੇ ਕਰ ਲਿਆ ਕਿ Ladies ਸੂਟ ਉੱਤੇ ਅਜਿਹੀ ਧਮਾਕਾ offer ਕੇ ਭੈਣਾਂ ਦੇ ਹੱਥਾਂ ਦੀ ਆਪ ਮੁਹਾਰੇ ਵੱਜੇਗੀ ਤਾਲੀ। ਸੌ ਰੁਪਏ ਵਿੱਚ ਸੂਟ ਸ਼ੁਰੂ ਹੋ ਜਾਂਦੇ ਆ, ਨੜਿਨਵੇਂ ਰੁਪਏ ਵਿੱਚ ਸੂਟ ਸ਼ੁਰੂ ਹੋ ਜਾਂਦੇ ਆ, ਪੰਜਾਹ ਪਰਸੈਂਟ ਤੱਕ Discount ਮਿਲਦਾ। ਇਹ offer ਨਹੀਂ ਛੱਡਣ ਵਾਲੀ। ਅਸੀਂ ਪਹੁੰਚੇ ਆ ਬੰਗਿਆਂ ਵਿਖੇ ਫਗਵਾੜਾ ਰੋਡ ਤੇ shubh lakshmi emporium ਦੇ। ਜਲਦੀ ਜਲਦੀ ਆ ਕੇ offer ਦਾ ਲਾਭ ਉਠਾ ਲਓ, ਕਿਉਂਕਿ ਬਹੁਤ ਜਲਦੀ ਇਹ Showroom ਹੋਣ ਲੱਗਾ ਹੈ ਖਾਲੀ। ਬਹੁਤ ਜਲਦੀ ਇਹ Showroom ਹੋ ਜਾਵੇਗਾ ਖਾਲੀ, ਸਟਾਕ ਹੋ ਜਾਵੇਗਾ ਖਾਲੀ। ਸਤਿ ਸ਼੍ਰੀ ਅਕਾਲ, pb ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਤੁਸੀਂ ਸ਼ੇਅਰ ਤੋਂ ਸਮਝ ਗਏ ਹੋ, ਖਾਸ ਕਰਕੇ ਮੇਰੀਆਂ ਭੈਣਾਂ ਸ਼ੇਅਰ ਤੋਂ ਸਮਝ ਗਈਆਂ ਕਿ ਅਸੀਂ ਇਸ ਸਮੇਂ ਬੰਗਿਆਂ ਵਿਖੇ ਫਗਵਾੜਾ ਰੋਡ ਤੇ shubh lakshmi emporium ਤੇ ਪਹੁੰਚੇ ਹਾਂ ਔਰ ਇੱਥੇ ਸੂਟ ਜਿਹੜੇ ਆ ਨੜਿਨਵੇਂ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ। ਥੋੜਾ ਜਿਹਾ ਹੋਰ ਰੇਟ ਵਧਾ ਦਈਏ, ਡੇਢ ਸੌ, ਇੱਕ ਸੌ ਅੱਸੀ ਚ ਹੋਰ ਅੱਛੀ ਵੈਰਾਈਟੀ ਮਿਲ ਜਾਂਦੀ ਆ। ਫਿਰ ਪੰਜ ਸੌ, ਸਾਢੇ ਪੰਜ ਸੌ ਵਾਲਾ ਸੂਟ ਜਿਹੜਾ ਆ ਇਹ ਢਾਈ ਸੌ, ਦੋ ਸੌ ਸੱਠ ਰੁਪਏ ਚ ਦੇ ਰਹੇ ਆ। ਔਰ ਇਸੇ ਤਰੀਕੇ ਹੌਲੀ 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 ਥੋੜੇ ਜਿਹੇ ਪੈਸੇ ਵਧਾਉਣ ਨਾਲ ਵੈਰਾਈਟੀ ਵੱਧ ਜਾਂਦੀ। ਔਰ ਇੱਥੇ ਅੱਜ ਅਸੀਂ ਪਹੁੰਚੇ ਤਾਂ ਦੇਖਿਆ ਕਿ ਇੰਨਾ ਰਸ਼ ਪੈਂਦਾ, ਭੈਣਾਂ ਆਈ ਜਾਂਦੀਆਂ, ਕੋਈ ਸਕੂਟੀ ਤੇ ਆਈ ਜਾਂਦੀਆਂ, ਕੋਈ ਗੱਡੀਆਂ 'ਚ ਆਈ ਜਾਂਦੀਆਂ, ਆਈ ਜਾਂਦੀਆਂ, ਲਿਫਾਫੇ ਭਰ ਭਰ ਕੇ ਲਿਜਾਈ ਜਾਂਦੀਆਂ। ਬਹੁਤ ਜਲਦੀ ਇਹ Showroom ਬੰਦ ਹੋਣ ਲੱਗਾ, ਕਿਉਂਕਿ ਇਹਨਾਂ ਨੇ ਇੱਥੋਂ ਮੂਵ ਕਰ ਜਾਣਾ ਰੇਲਵੇ ਰੋਡ ਤੇ, ਬੰਗਿਆ ਰੇਲਵੇ ਰੋਡ ਤੇ ਸਟਾਕ ਕਲੀਅਰ ਕਰਨਾ। ਇਹ ਨਾ ਹੋਵੇ ਕਿ offer ਖਤਮ ਹੋ ਜਾਵੇ, ਤੁਸੀਂ ਲੇਟ ਹੋ ਜਾਓ, ਤਾਂ ਜਲਦੀ ਜਲਦੀ ਆਓ। ਨੜਿਨਵੇਂ ਰੁਪਏ ਤੋਂ ਸੂਟ ਸ਼ੁਰੂ ਹੋ ਰਹੇ ਆ, ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ ਤੱਕ ਜਾਣਗੇ, ਪ੍ਰੀਮੀਅਮ ਕੁਆਲਿਟੀ ਤੱਕ ਜਾਣਗੇ। Offer ਦਾ ਪੂਰਾ ਲਾਭ ਲਓ। ਤਾਂ ਅਸੀਂ ਪਹਿਲਾਂ ਫਸਟ ਫਲੋਰ ਤੇ ਚੱਲਦੇ, ਜਿੱਥੋਂ ਤੁਹਾਨੂੰ ਨੜਿਨਵੇਂ ਰੁਪਏ ਵਾਲੇ ਸੂਟ ਦਿਖਾਣੇ ਆ। ਤਾਂ ਆਓ ਪਹਿਲਾਂ ਫਸਟ ਫਲੋਰ ਤੇ ਚੱਲਦੇ ਹਾਂ। ਸਾਥੀਓ, ਵੀਡੀਓ ਦੇ ਸ਼ੁਰੂ ਤੋਂ ਲੈ ਕੇ ਆਖਰ ਤੱਕ ਸਾਡੇ ਨਾਲ ਬਣੇ ਰਹਿਣਗੇ ਹਿਤੇਸ਼ ਨਈਅਰ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਖਾਸ ਗੱਲ ਇਹ ਹੈ ਕਿ ਜਦੋਂ ਕੋਈ ਗ੍ਰਾਹਕ ਇਹਨਾਂ ਤੋਂ ਸੂਟ ਲੈਣ ਆਉਂਦਾ, ਚਾਹੇ ਮਨ ਨਾ ਵੀ ਬਣਿਆ ਹੋਵੇ ਤਾਂ ਵੀ ਸੂਟ ਲੈ ਕੇ ਜਾਂਦਾ, ਕਿਉਂਕਿ ਸੂਟ ਦੀਆਂ ਖੂਬੀਆਂ ਹੀ ਬਹੁਤ ਸਾਰੀਆਂ ਗਿਣਾ ਦਿੰਦੇ ਆ। ਪਹਿਲਾਂ ਹਿਤੇਸ਼ ਉਹਨਾਂ ਦਾ ਸਵਾਗਤ ਕਰਾਂਗੇ, ਫਿਰ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਜੀ
ਪੀਬੀ ਬੱਤੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ।
ਜੀ ਜੀ
ਸਾਡੀ ਦੁਕਾਨ ਤੇ ਤਾਂ ਉਹ ਵੀ ਗਾਹਕ ਸੂਟ ਲੈ ਜਾਂਦਾ ਜਿਹੜਾ ਸਬਜ਼ੀ ਲੈਣ ਆਇਆ ਹੁੰਦਾ।
ਹਾਂ ਠੀਕ ਹੈ ਜੀ।
ਰੇਟ ਹੀ ਇਦਾਂ ਦੇ ਰੱਖੇ ਆ ਭਾਜੀ, ਤੁਹਾਨੂੰ ਮੈਂ ਰੇਟ ਦਿਖਾਨਾ।
ਜੀ
ਆਹ ਦੇਖੋ ਮੋਰਨੀ ਵਾਲਾ design, ਵਿਦ ਦੁਪੱਟਾ ਨੜਿੰਨਵੇਂ ਰੁਪੀਸ ਦਾ,
ਹੂੰ ਮੋਰਨੀ ਵਾਲਾ ਸੂਟ ਇਹ ਇੱਕ ਮਿੰਟ, ਨੜਿੰਨਵੇਂ ਦਾ।
ਨੜਿੰਨਵੇਂ ਰੁਪਏ ਦਾ ਸਿਰਫ, ਨੈਟ ਪ੍ਰਾਈਸ, ਫਿਕਸ ਪ੍ਰਾਈਸ।
ਇੰਨੇ ਦੇ ਇੰਨੇ ਦੇ ਅੱਜ ਕੱਲ ਬੱਚੇ ਦੇ ਸਕੈਚ ਵੀ ਨਹੀਂ ਆਉਂਦੇ।
ਹਾਂ, ਇਹ ਲੈਣ ਦੇਣ ਦੇ ਕੰਮ ਆਂਦਾ, ਬਹੁਤ ਵਧੀਆ ਸੂਟ।
ਹੂੰ
ਜਿਨ੍ਹਾਂ ਦਾ ਬਜਟ ਘੱਟ ਆ ਉਹ ਵਿਜ਼ਿਟ ਕਰ ਸਕਦੇ ਆ।
ਜੀ, ਸੌ ਰੁਪਏ ਤੋਂ ਵੀ ਘੱਟ।
ਬਟ ਹਾਂਜੀ, ਨੜਿੰਨਵੇਂ।
ਨੌਂ
ਆਹ ਦੇਖੋ design ਕਿੰਨੇ ਪਿਆਰੇ ਪਿਆਰੇ। ਇਹਦੇ ਵਿੱਚ ਮੇਰੇ ਕੋਲ ਬਹੁਤ ਸਾਰੀ ਵੈਰਾਈਟੀ ਪਈ ਆ, ਠੀਕ ਆ ਜੀ।
ਹੂੰ
ਮੈਂ ਤੁਹਾਨੂੰ ਇਹਦੇ ਨਾ ਸੈਂਪਲ ਦਿਖਾ ਦਿੰਦਾ ਵਾ। design ਬਹੁਤ ਆ ਜੀ, ਮੈਂ ਇਹੀ design ਦਿਖਾਉਣ ਲੱਗ ਪਿਆ ਤੇ ਰਾਤ ਇੱਥੇ ਪੈ ਜਾਣੀ ਆ।
ਹੂੰ ਸਟਾਕ ਵੀ ਬਹੁਤ ਸਾਰਾ ਹੈ।
ਬਹੁਤ ਸਾਰਾ ਸਟਾਕ ਆ, ਓਵਰ ਸਟਾਕ ਆ। ਆਹ ਦੇਖੋ ਨੜਿੰਨਵੇਂ ਦੇ ਵਿੱਚ।
ਜੀ ਜੀ, ਬਹੁਤ ਸ਼ਾਨਦਾਰ ਕਲਰ ਨੇ, ਖੂਬਸੂਰਤ ਕਲਰ ਨੇ। ਔਰ ਭਾਜੀ ਨੇ ਪਹਿਲੀ ਗੱਲ ਬੜੀ ਅੱਛੀ ਕਹੀ, ਕਹਿੰਦੇ ਕਿ ਇਹ ਸੂਟ ਜਿਹੜੇ ਆ ਲੈਣ ਦੇਣ ਦੇ ਕੰਮ ਆਉਂਦੇ ਆ। ਕਈ ਵੇਲੇ ਮਨ ਚ ਹੋ ਜਾਂਦਾ ਨਾ ਕਿ ਯਾਰ ਨੜਿਨਵੇਂ ਰੁਪਏ ਦਾ ਪਾਊਗਾ ਕੌਣ, ਪਰ ਕਿਉਂਕਿ ਜਿਹੜੇ ਰਿਚੁਅਲਸ ਹੁੰਦੇ ਆ ਉਹਨਾਂ 'ਚ ਇਹ ਚੀਜ਼ਾਂ ਕੰਮ ਆ ਜਾਂਦੀਆਂ।
ਹਾਂਜੀ,
ਜੀ ਜੀ
ਆਹ ਦੇਖੋ ਜੀ, ਬਨਾਰਸੀ ਸੂਟ, ਇਹ ਵੀ ਵਿੱਚੇ ਲਗਾ ਦੂੰਗਾ। ਦੇਖੋ ਟਾਈ ਐਂਡ ਡਾਈ ਦੇ ਵਿੱਚ।
ਠੀਕ, ਚੁੰਨੀ ਦੁਪੱਟਾ ਨਾਲ ਹੀ ਆ ਜੀ।
ਆਹ ਦੇਖੋ ਫਰੰਟ ਸਾਰਿਆਂ ਦੇ ਨਾਲ ਦੁਪੱਟੇ। ਆਹ ਦੇਖੋ ਫਰੰਟ ਜਾਲ, ਇਹ ਵੀ ਨੜਿੰਨਵੇਂ ਦੇ ਵਿੱਚ
ਹੂੰ ਕਲਰ ਬਹੁਤ ਸਾਰੇ ਨੇ।
ਆ, ਸਾਰੇ ਇਹਨਾਂ ਦੇ ਵਿੱਚ ਲੱਗੇ ਆ।
ਅੱਛਾ, ਨੜਿਨਵੇਂ ਰੁਪਏ ਵਾਲੀ ਹੈ ਸਾਰੇ।
ਹਾਂਜੀ ਹਾਂਜੀ, ਕਸਟਮਰ ਜ਼ਿਆਦਾ ਹੋਣ ਦੇ ਕਾਰਨ ਸੂਟ ਖੁੱਲੇ ਵੀ ਬਹੁਤ ਆ, ਕੁਝ design ਮਿਸ ਕਰਤੇ ਆ ਵਿੱਚੋਂ।
ਹੂੰ ਅੱਛਾ, ਤੁਸੀਂ ਨੜਿਨਵੇਂ ਨਾ ਕਹਿੰਦੇ, ਤਿੰਨ ਸੌ ਨੜਿਨਵੇਂ ਕਹਿੰਦੇ ਤਾਂ ਵੀ ਬੰਦਾ ਮੰਨ ਲੈਂਦਾ। ਰੇਟ ਤਾਂ ਜਿੰਨਾ ਮਰਜ਼ੀ ਵਧਾ ਕੇ ਦੱਸ ਦਿਓ।
ਬਿਲਕੁਲ, ਮੂੰਹ ਤਾਂ ਸਾਡਾ ਹੀ ਆ, ਪਹਿਲ ਸਾਡੀ ਆ, ਗਾਹਕ ਦੀ ਦੂਰ ਜਾਣਾ।
ਹੂੰ ਹੂੰ ਹਾਂ
ਅਸੀਂ ਪਹਿਲਾਂ ਮੰਗਣੇ, ਗਾਹਕ ਨੇ ਬਾਅਦ ਚੋਂ ਘਟਾਣੇ ਆ, ਪਰ ਆਪਾਂ ਉਹ ਕੰਮ ਨਹੀਂ ਰੱਖਿਆ।
ਹੂੰ ਠੀਕ ਹੈ।
ਬਸ ਪਰਮਾਤਮਾ ਨੇ।
ਇਹ ਚ ਬਾਰਗਨਿੰਗ ਕੋਈ ਕੀ ਕਰੂਗਾ?
ਕੋਈ ਵਾਰਨਿੰਗ ਨਹੀਂ ਹੋਣੀ ਇਹ 'ਚ, ਕਿਸੇ ਚੋਂ ਵੀ ਨਹੀਂ ਹੋਣੀ ਕੋਈ ਵਾਰਨਿੰਗ।
ਹੂੰ ਹੂੰ
ਸਾਡੀ ਦੁਕਾਨ ਤੇ ਗਾਹਕ ਆਂਦਾ ਵਾ, ਉਹ ਆਪ ਕਹਿ ਕੇ ਜਾਂਦਾ ਕਿ ਤੁਹਾਡੇ ਰੇਟ ਵਾਕਈ ਬਹੁਤ ਘੱਟ ਆ।
ਹੂੰ ਹੂੰ ਜੈਨੂਅਨ ਆ।
ਨਹੀਂ ਯਕੀਨ, ਇੱਕ ਵਾਰੀ ਵਿਜ਼ਿਟ ਕਰ ਲਓ, ਤੁਹਾਡੇ ਪੈਸੇ ਤੁਹਾਡੇ ਕੋਲ, ਸਾਡੀ ਚੀਜ਼ ਸਾਡੇ ਕੋਲ, ਠੀਕ ਹੈ ਨਾ?
ਹੂੰ ਅੱਛਾ, ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ, ਰੁਮਾਲ ਨਾਲੋਂ ਵੀ ਸਸਤੇ ਆ ਸੂਟ, ਜਰਾਬਾਂ ਨਾਲੋਂ ਵੀ ਸਸਤੇ ਆ।
ਬਿਲਕੁਲ ਜੀ, ਠੀਕ ਹੈ।
ਕਈ ਜਗ੍ਹਾ ਜਰਾਬਾਂ ਇਹ ਤੋਂ ਮਹਿੰਗੀਆਂ। ਸੋ ਭਾਜੀ, ਜੇ ਕਿਸੇ ਕਸਟਮਰ ਦਾ ਦਿਲ ਹੈ ਕਿ ਨੜਿਨਵੇਂ ਰੁਪਏ ਤੋਂ ਥੋੜਾ ਜਿਹਾ ਰੇਟ ਵਧਾ ਲਓ, ਥੋੜਾ ਵਧਾ ਕੇ ਥੋੜੀ ਕੁਆਲਿਟੀ ਹੋਰ ਅੱਛੀ ਦੇ ਦਿਓ, ਪਰ ਜ਼ਿਆਦਾ ਨਹੀਂ।
ਉਹ ਵੀ ਮੈਂ ਉਹ ਵੀ ਮੈਂ ਦਿਖਾਨਾ, ਇੱਕ ਹੋਰ ਚੀਜ਼ ਦਿਖਾਨਾ। ਆਹ ਦੇਖੋ, ਇਹ ਨੜਿੰਨਵੇਂ ਦਾ ਵਾ ਜੀ।
ਇਹ ਵੀ
ਹਾਂਜੀ, ਇਹਦਾ ਪਣਾ ਦੇਖੋ ਵੱਡਾ ਵਾ, ਸਾਢੇ ਤਿੰਨ ਮੀਟਰ ਇਹਦੀ ਕੱਟ ਵਾ।
ਹੂੰ
ਇਹ ਭਾਵੇਂ ਆਪਣੇ ਲਈ ਬਣਾ ਵੀ ਲਓ। ਪ੍ਰਿੰਟਡ ਸੂਟ ਹੈ ਵਿਦਆਊਟ ਦੁਪੱਟਾ, ਉਹਨਾਂ ਦੁਪੱਟਾ ਸੀ ਨਾ।
ਹੂੰ
ਇਹਦਾ ਪਣਾ ਦੇਖੋ ਕਿੱਡਾ ਵਾ, ਸਾਢੇ ਤਿੰਨ ਮੀਟਰ ਦੀ ਇਹਦੀ ਕੱਟ ਵਾ।
ਹੂੰ
ਇਹਦੇ ਵਿੱਚ ਬਹੁਤ ਸਾਰੇ design ਤੁਹਾਨੂੰ ਮਿਲ ਜੂਗੇ। ਇਹ ਤੁਹਾਨੂੰ ਸੈਂਪਲ ਦਿਖਾ ਰਿਹਾ ਮੈਂ, ਦੁਕਾਨ ਖੁੱਲੀ ਹੋਣ ਕਰਕੇ ਨਾ ਸਾਰਾ ਗਾਹਕ ਤੁਹਾਨੂੰ, ਤੁਸੀਂ ਵੀ ਦੇਖ ਰਹੇ ਗ੍ਰਾਹਕ ਕਿੰਨਾ ਵਾ ਸਾਡੇ ਕੋਲ, ਆਈ ਚਲਾਈ ਲੱਗੀ ਰਹਿੰਦੀ ਆ।
ਹੂੰ ਜੀ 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 ਮਤਲਬ ਤੁਸੀਂ ਪੰਨੇ ਦੀ ਗੱਲ ਇਹ ਕਰੇ ਕਿ ਘੇਰਾ ਜਿਹੜਾ ਫਰੰਟ ਤੋਂ ਪਚਪਨ ਹੋ,
ਹਾਂ, ਪਣਾ ਪਣਾ ਪਣਾ, ਇਹਦਾ ਪਣਾ ਵੱਡਾ ਵਾ, ਸਾਢੇ ਤਿੰਨ ਮੀਟਰ ਕੱਟ ਆ, ਪੰਜ ਮੀਟਰ ਹੀ ਗਿਣੀ ਜਾਂਦੀ, Ladies ਨੂੰ ਪਤਾ ਵਾ।
ਠੀਕ ਹੈ ਜੀ।
ਇਹ ਤੁਹਾਨੂੰ ਸੌ ਰੁਪਏ ਦਾ ਪੈਣਾ ਵਾ।
ਅੱਛਾ, ਇਹ ਵੀ
ਇਹਦੇ ਵਿੱਚ ਬਹੁਤ ਸਾਰੇ design ਆ। ਇਸ ਤੋਂ ਬਾਅਦ ਇੱਕ ਆ ਕਰੇਬ ਵਾਲੀ ਆਈਟਮ ਆ ਜਾਂਦੀ ਸਾਡੇ ਕੋਲ, ਉੱਪਰ ਸਰੋਕਸੀ ਵਰਕ ਆ ਜੀ, ਬਹੁਤ ਪਿਆਰੀ ਚੀਜ਼ ਆ।
ਇਹ ਕਿੰਨੇ ਦੀ ਹੈ?
ਦੇਖੋ ਦੋ ਸੌ ਰੁਪਏ ਦੇ ਵਿੱਚ।
ਹੂੰ
ਹਾਂ ਹਾਂ ਹਾਂ, ਕਿੰਨੇ ਸ਼ਾਨਦਾਰ ਪ੍ਰਿੰਟ, ਬੁਲਬੁਲ ਦੇ ਬੱਚੇ ਜਿਹਨੂੰ ਕਹਿੰਦੇ, ਚਸ਼ਮੇ ਬੁਲਬੁਲ।
ਹੂੰ ਬੁਲਬੁਲ ਚਸ਼ਮੇ ਬੁਲ।
ਹਲੋ,
ਅੱਛਾ, ਕੱਪੜਾ ਬੜਾ ਸੌਫਟ ਹੈ।
ਬਹੁਤ ਪਿਆਰਾ ਕੱਪੜਾ ਭਾਜੀ, ਹੱਥੀ ਧੋਣ ਨਾ ਬੰਦੀ, ਉਹ ਬਿੰਗੀ ਹੋ ਜੂ, ਕੱਪੜੇ ਨੂੰ ਕੁਛ ਨਹੀਂ ਹੋਊ, ਇੰਨੀ ਗਾਰੰਟੀ ਹੈ ਜੀ। ਕਰੇਬ ਦੇ ਵਿੱਚ ਆ, ਜਿਹੜੇ ਕਰੇਬ ਲੈਂਦੇ ਉਹਨਾਂ ਨੂੰ ਪਤਾ ਵਾ। ਆਹ ਦੇਖੋ ਜੀ, ਮੈਚਿੰਗ ਦੇ ਨਾਲ ਆਊਗਾ ਜੀ।
ਹੂੰ ਹੂੰ
ਆਹ ਲੋ, ਪਿੰਕ ਕਲਰ ਕਿੰਨਾ ਪਿਆਰਾ ਕਲਰ ਹੈ, ਸਿਤਾਰੇ ਵੀ ਲੱਗੇ ਹੋਏ ਆ, ਠੀਕ ਹੈ ਜੀ।
ਸਿਤਾਰੇ ਵੀ ਜੜੇ ਹੋਏ ਆ, ਇਹ ਨਹੀਂ ਕਿ ਕਲਰ ਚੁਆਇਸ ਨਹੀਂ ਆ।
ਔਰ ਇੱਕ ਗੱਲ ਹੋਰ, ਫਾਈਵ ਸਟਾਰ ਹੋਟਲ ਤੇ ਸਿਰਫ ਸ਼ਾਹੂਕਾਰ ਜਾਂਦੇ ਆ, ਠੀਕ ਹੈ ਨਾ?
ਹੂੰ ਹੂੰ ਹੂੰ
ਇਹ ਢਾਬਾ ਵਾ, ਇੱਥੇ ਸ਼ਾਹੂਕਾਰ ਵੀ ਆਣੇ, ਸਾਰੇ ਮਿਡਲ ਕਲਾਸ ਵੀ ਆਣੇ, ਸਾਰੇ ਆਣੇ, ਮਿਡਲ ਕਲਾਸ ਵੀ ਆਣੇ, ਸਾਰੇ ਆਣੇ, ਔਰ ਸਾਰਿਆਂ ਦਾ ਨਿੱਘਾ ਸਵਾਗਤ ਕੀਤਾ ਜਾਊਗਾ।
ਦਰਮਿਆਨੇ ਪਰਿਵਾਰ ਜੀ।
ਭਾਵੇਂ ਤੁਸੀਂ ਸੌ ਵਾਲਾ ਇੱਕ ਸੂਟ ਲੈਣਾ ਹੋਵੇ, ਤੁਹਾਨੂੰ ਵੀ ਉਦਾਂ ਹੀ ਡੀਲਿੰਗ ਮਿਲੂਗੀ ਜਿੱਦਾਂ ਵੀ ਲੱਖ ਵਾਲੇ ਗਾਹਕ ਨੂੰ ਮਿਲੂਗੀ।
ਹੂੰ ਮਤਲਬ ਪਿਆਰ ਸਤਿਕਾਰ ਤੁਹਾਨੂੰ ਪੂਰਾ ਮਿਲੇਗਾ। ਇਹ ਸੋਚ ਕੇ ਨਹੀਂ ਆਉਣਾ ਕਿ ਯਾਰ ਅਸੀਂ ਸੌ ਵਾਲੇ ਸੋਚਿਆ ਕਿ ਜਾ ਕੇ ਦੋ ਸੂਟ ਲਿਆਈਏ। ਤੁਸੀਂ ਇੱਕ ਵਾਰੀ ਆਓ, ਪੈਰ ਪਾਓ, ਆਪਣੇ ਚਰਨ ਪਾਓ, ਸਾਡੇ ਲਈ ਉਹੀ ਅਹਿਮੀਅਤ ਬਹੁਤ ਹੈ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਔਰ ਇੱਕ ਗੱਲ ਹੋਰ, ਪੰਜ ਸਤੰਬਰ ਵਾਲੇ ਦਿਨ ਇਹ ਸ਼ਾਪ ਰੇਲਵੇ ਰੋਡ ਤੇ ਜੀਓ ਆਫਿਸ ਦੇ ਸਾਹਮਣੇ ਚੱਲ ਜਾਣੀ ਆ, ਤੇ ਸਾਰਿਆਂ ਨੂੰ ਮੇਰੇ ਵੱਲੋਂ ਖੁੱਲਾ ਸੱਦਾ ਵਾ।
ਹੂੰ
ਤੁਹਾਨੂੰ ਜੀ ਆਇਆਂ ਨੂੰ, ਮੱਥੇ ਵੱਟ ਨਹੀਂ ਪਾਵਾਂਗੇ। ਲੈ ਕੇ ਜਾਓਗੇ ਤਾਂ ਵੀ ਠੀਕ ਆ, ਨਹੀਂ ਲੈ ਕੇ ਜਾਓਗੇ ਤਾਂ ਵੀ ਠੀਕ ਆ, ਇੱਕ ਵਾਰੀ ਚਰਨ ਜ਼ਰੂਰ ਪਾਈਓ। ਆਹ ਦੇਖੋ ਜੀ।
ਮਤਲਬ ਆਪਾਂ ਸਮਝ ਗਏ ਇਹਨਾਂ ਦੀ ਮਿਹਨਤ 'ਚ ਕੋਈ ਕਮੀ ਨਹੀਂ ਹੈ। ਤੁਸੀਂ ਆਉਣਾ, ਤੁਸੀਂ ਆਉਣਾ, ਕਿਉਂਕਿ ਕਸਟਮਰ ਰੱਬ ਦਾ ਰੂਪ ਹੁੰਦਾ ਹੈ। ਪੰਜ ਤਰੀਕ ਨੂੰ ਇਹ ਨਵੀਂ ਸ਼ੁਰੂਆਤ ਕਰ ਰਹੇ ਆ, ਨਾਂ ਵੀ ਸ਼ੁਭ ਲక్ష్ਮੀ ਹੈ।
ਹਾਂਜੀ ਹਾਂਜੀ,
ਤੁਸੀਂ ਆਉਂਗੇ, ਤੁਹਾਡੇ ਘਰ ਵੀ ਮਤਲਬ ਇਸ ਤਰੀਕੇ ਡੀਲ ਕਰਨਗੇ, ਖੁਸ਼ ਹੋ ਕੇ ਜਾਓਗੇ, ਤੁਹਾਨੂੰ ਮਹਿਸੂਸ ਹੋਏਗਾ ਸਭ ਕੁਝ ਸ਼ੁਭ ਹੋਇਆ।
ਤੁਸੀਂ ਸਾਡੇ ਘਰ ਆਉਂਗੇ ਨਾ, ਸਾਡੇ ਘਰ ਵੀ ਲక్ష్ਮੀ ਆਊਗੀ।
ਹੂੰ
ਤੁਸੀਂ ਆਪਣੇ ਘਰ ਜਾਓਗੇ, ਤੁਹਾਡੀ ਵੀ ਲక్ష్ਮੀ ਬਚੂਗੀ।
ਹਾਂ ਹਾਂ, ਉਹਦਾ ਕਾਰਨ ਇਹ ਹੈ ਕਿ ਜਦੋਂ ਭੈਣਾਂ ਨੇ ਖੁਸ਼ ਹੋ ਜਾਣਾ ਤਾਂ ਘਰ ਜਾ ਵੀ ਲక్ష్ਮੀ ਦਾ ਵਾਸਾ।
ਬਿਲਕੁਲ ਬਿਲਕੁਲ, ਜਦੋਂ ਹਜ਼ਾਰ ਵਾਲਾ ਸੂਟ ਪੰਜ ਸੌ ਦਾ ਮਿਲਣਾ, ਭੈਣ ਨੇ ਕਹਿਣਾ ਮੇਰਾ ਪੰਜ ਸੌ ਬਚ ਗਿਆ।
ਹਾਂ ਹਾਂ ਜੀ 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 ਜੀ
ਬਿਲਕੁਲ ਨਾ। ਆਓ ਅੱਗੇ ਤੁਹਾਨੂੰ ਵੈਰਾਈਟੀ ਹੋਰ ਦਿਖਾਉਂਦੇ। ਸਟੈਪ ਚੱਲਦੇ ਹੋਏ ਅਗਲੀ ਵੈਰਾਈਟੀ ਦੇਖੋ। ਆਹ ਦੇਖੋ, hot pink colour with dupatta, ਦੁਪੱਟੇ ਸਾਈਜ਼ ਵੀ ਪੂਰੇ ਆਊਗੇ।
ਹੂੰ
ਇਹ ਤੁਹਾਨੂੰ ਕੋਈ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਸਿਰਫ ਢਾਈ ਸੌ ਰੁਪਏ ਦਾ ਪੈਣਾ। ਕਿੰਨੇ ਦਾ? ਸਿਰਫ ਢਾਈ ਸੌ ਦਾ।
ਮਤਲਬ ਸਮਝੀਏ ਪੰਜਾਹ ਪਰਸੈਂਟ Discount.
ਹਾਂ ਹਾਂ, ਨੈਟ ਰੇਟ ਆ।
ਠੀਕ ਹੈ ਜੀ,
ਟਿਕਟ ਰੇਲ ਗੱਡੀ ਦੀ, ਝੂਟੇ ਹਵਾਈ ਜਹਾਜ਼ ਦੇ।
<laughs> ਠੀਕ ਹੈ ਜੀ।
ਆਹ ਦੇਖੋ ਜੀ, ਕਲਰ ਕਿੰਨੇ ਪਿਆਰੇ ਪਿਆਰੇ ਆ, ਬੁਲਬੁਲ ਦੇ ਬੱਚੇ, ਸ਼ਗਨਾਂ ਵਾਲੇ ਰੰਗ ਆ।
ਹੂੰ ਹੂੰ
ਦੇਖੋ ਵਾਈਨ ਕਲਰ, ਪ੍ਰਿੰਟ ਵੀ ਸਾਰੇ ਅਲੱਗ-ਅਲੱਗ, ਸਾਰਿਆਂ 'ਚ ਕਲਰ ਮਿਲ ਜੂਗੇ ਤੁਹਾਨੂੰ।
ਹੂੰ
ਦੁਪੱਟੇ ਸਾਰਿਆਂ ਦੇ ਨਾਲ ਆ, ਫੁੱਲ ਸਾਈਜ਼ ਦੇ ਦੁਪੱਟੇ ਆ। ਆਹ ਦੇਖੋ ਕਿੰਨਾ ਸੋਹਣਾ ਪ੍ਰਿੰਟ, ਕਿੰਨਾ ਸੋਹਣਾ ਕਲਰ।
ਹੂੰ ਲੇਟੈਸਟ design ਲੱਗਦਾ।
ਆਹ ਦੇਖੋ ਜੀ, ਬਿਲਕੁਲ ਲੇਟੈਸਟ design ਆ। ਓਲਡ Ladies ਵਾਸਤੇ ਲੈਣੇ, ਮਿਡਲ ਏਜ ਵਾਸਤੇ ਲੈਣੇ, ਹਰ ਇੱਕ ਕਲਰ ਮਿਲ ਜੂਗਾ ਤੁਹਾਨੂੰ।
ਹੂੰ
ਆਹ ਦੇਖੋ ਵਾਈਨ ਕਲਰ ਕਿੰਨਾ ਪਿਆਰਾ।
ਹੂੰ
ਆਹ ਦੇਖੋ ਮੁੰਡਾ ਕਿੰਨੇ ਸੋਹਣੇ ਸੋਹਣੇ ਰੰਗ ਸੁੱਟਦਾ ਪਿਆ। ਦੇਖੋ ਜੀ, ਬਾਗਵਾਨ ਕਲਰ ਆ।
ਜੀ
ਲੋ ਜੀ,
ਹੂੰ ਮਤਲਬ ਇਹ
ਹੋਰ ਵੀ ਬਹੁਤ ਵੈਰਾਈਟੀ ਤੁਹਾਨੂੰ ਇਹ ਚ ਮਿਲ ਜੂਗੀ। ਆਹ ਦੇਖੋ ਕਾਫੀ ਕਲਰ। ਖਲਾਰਾ ਜ਼ਿਆਦਾ ਪੈਣ ਕਰਕੇ, ਕਸਟਮਰ ਜ਼ਿਆਦਾ ਹੋਣ ਕਰਕੇ ਆਪਾਂ ਤੁਹਾਨੂੰ ਟ੍ਰੇਲਰ ਦਿਖਾ ਰਹੇ ਆ, ਪਿਕਚਰ ਤੁਸੀਂ ਫਿਲਮ ਦੁਕਾਨ ਤੇ ਆ ਕੇ ਦੇਖਣੀ।
ਫਿਲਮ ਤੁਸੀਂ ਆ ਕੇ ਇੱਥੇ ਦੇਖਣੀ ਹੈ।
ਹਾਂ ਹਾਂ ਹਾਂ, ਫਿਲਮ ਇੱਥੇ ਆ ਕੇ ਦੇਖਣੀ।
ਹਾਂ, ਉਹ ਟਿਕਟ ਕੋਈ ਨਹੀਂ ਹੈ, ਟਿਕਟ ਟਿਕਟ ਫ੍ਰੀ ਹੈ ਜੀ ਜੀ।
ਟਿਕਟ ਕੋਈ ਗੱਲ ਨਹੀਂ, ਟਿਕਟ ਫ੍ਰੀ ਫ੍ਰੀ, ਬਿਲਕੁਲ ਫ੍ਰੀ।
ਅੱਛਾ, ਆਹ ਸਟਾਕ ਜਿਹੜਾ ਇਧਰਲੇ ਪਾਸੇ ਗੱਲ ਕਰੀਏ, ਕਿਉਂਕਿ ਇਹਦੀ ਡਿਮਾਂਡ ਵੀ ਬੜੀ ਹੈ।
ਹਾਂਜੀ, ਇਹ ਵੀ ਦੋ ਸੌ ਪੰਜਾਹ ਦੋ ਸੌ ਸੱਠ ਮਿਕਸ ਰੇਂਜ ਪਈ ਆ, ਖਲਾਰਾ ਜ਼ਿਆਦਾ ਹੋਣ ਕਰਕੇ।
ਮਤਲਬ ਮਤਲਬ ਜੇ ਬਾਕੀਆਂ ਨਾਲ ਕੰਪੇਅਰ ਕਰੀਏ, ਬਾਹਰ ਇਹੀ ਛੇ ਛੇ ਸੱਤ ਸੱਤ ਸੌ ਤੇ ਹੈਗੇ ਆ ਔਰ ਆਪ
ਹਾਂ ਹਾਂ ਹਾਂ, ਤੁਹਾਨੂੰ ਕਿ ਮੱਥਾ ਦੇਖ ਕੇ ਬਿੰਦੀ ਲਾਉਂਦੇ ਆ ਬਾਕੀ ਦੁਕਾਨਾਂ ਤੇ, ਸਾਡੀ ਦੁਕਾਨ ਤੇ ਇਹ ਕੰਮ ਨਹੀਂ।
ਹਾਂ ਹੂੰ
ਪੰਜਾਹ ਪਰਸੈਂਟ ਆਫ ਆ, ਜੋ ਉੱਪਰ ਪ੍ਰਾਈਸ ਲੱਗਾ ਨੈਟ ਰੇਟ ਕਰਤਾ ਵਾ, ਜੋ ਉੱਪਰ ਲੱਗਾ ਉਹਦਾ ਅੱਧ ਦੇ ਕੇ ਆਪ ਹੀ ਚੱਲ ਜਾਓ।
ਹੂੰ ਹੂੰ ਤਾਂ ਤੁਸੀਂ ਇਹ ਗੱਲ ਨੂੰ ਸਮਝੋ ਜੀ, ਸੌ ਰੁਪਏ 'ਚ ਅੱਜ ਦੇ ਟਾਈਮ ਤੇ ਕੋਈ ਜਿਹੜਾ ਸੂਟ ਨਹੀਂ ਦਿੰਦਾ, ਗੋਲ ਗੱਪਿਆਂ ਦੇ ਰੇਟ ਤੇ ਤੁਹਾਨੂੰ ਜਿਹੜਾ ਸੂਟ ਮਿਲ ਰਿਹਾ। ਔਰ ਜਿਵੇਂ ਭਾਜੀ ਨੇ ਕਿਹਾ, ਸਬਜ਼ੀ ਲੈਣ ਆਉਂਗੇ, ਬਚੇ ਹੋਏ ਪੈਸੇ ਨਾਲ ਇੱਕ ਸੂਟ ਲੈ ਕੇ ਜਾ ਸਕਦੇ ਆ। ਤੇ ਤੁਸੀਂ ਆਓ, ਥੋੜਾ ਜਿਹਾ ਉਹਨੂੰ ਵਧਾ ਦੋਗੇ ਤਾਂ ਢਾਈ ਸੌ ਦੀ ਰੇਂਜ ਵਿੱਚ, ਦੋ ਸੌ ਸੱਠ ਸੱਤਰ ਦੀ ਰੇਂਜ ਵਿੱਚ ਬਹੁਤ ਅੱਛੇ ਅੱਛੇ ਸੂਟ ਮਿਲਣਗੇ, ਜਿਹੜੇ ਮਾਰਕੀਟ ਵਿੱਚ ਤੁਹਾਨੂੰ ਛੇ ਸੌ ਸੱਤ ਸੌ ਤੱਕ ਮਿਲਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਔਰ ਇੱਕ ਗੱਲ ਹੋਰ, ਇਹ ਸਟਾਰਟਿੰਗ ਆ, ਤੁਹਾਨੂੰ ਹਲੇ ਵਧੀਆ ਵੈਰਾਈਟੀ ਦਿਖਾਣੀ ਆ ਵੀਡੀਓ।
ਹੂੰ ਜੀ ਜੀ ਵੀਡੀਓ ਦੇ ਆਖਰ ਤੱਕ ਤੁਸੀਂ ਬਣੇ ਰਹਿਣਾ, ਇਹ ਤਾਂ ਸ਼ੁਰੂਆਤ ਹੈ।
ਬਿਲਕੁਲ ਬਿਲਕੁਲ, ਇਹ ਓਪਨਿੰਗ ਆ ਇਹ।
ਹੂੰ ਇਹ ਤਾਂ ਹਲੇ ਮੋਟਰਸਾਈਕਲ ਦੀ ਕਿੱਕ ਮਾਰੀ ਹੈ,
ਹਾਂ, ਐਂਡ ਤੱਕ ਨੋ ਡਾਊਟ ਜਾਵਾਂਗੇ।
ਹਲੇ ਗੇਅਰ ਨਹੀਂ ਪਾਇਆ ਜੀ।
ਨਾ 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 ਨਾ, ਆਓ ਥੱਲੇ ਚੱਲੀਏ।
ਤਾਂ ਸਾਥੀਓ, ਅਸੀਂ ਫਸਟ ਫਲੋਰ ਤੋਂ ਹੇਠਾਂ ਪਹੁੰਚੇ, ਗਰਾਊਂਡ ਫਲੋਰ ਤੇ, ਔਰ ਆ ਇੰਨੀ ਕੁ ਜਗ੍ਹਾ ਸਾਨੂੰ ਫ੍ਰੀ ਮਿਲ ਜਾਵੇ, ਉਹਦੇ ਲਈ ਸਾਨੂੰ ਘੱਟੋ ਘੱਟ ਅੱਧਾ ਘੰਟਾ ਵੇਟ ਕਰਨਾ ਪਿਆ, ਤਾਂ ਤੁਸੀਂ ਸਮਝੋ ਇਸ Showroom ਤੇ ਕਿੰਨਾ ਰਸ਼ ਪੈਂਦਾ। ਆ ਤੁਸੀਂ ਸੂਟ ਦੇਖ ਸਕਦੇ ਹੋ, ਵੈਰਾਈਟੀ ਬਹੁਤ ਸਾਰੀ ਹੈ, ਉੱਪਰ ਨਾਲੋਂ ਥੋੜੀ ਜਿਹੀ ਹੋਰ ਉੱਪਰ ਪ੍ਰੀਮੀਅਮ ਕੁਆਲਿਟੀ 'ਚ, ਮਤਲਬ ਜਿਹੜੀ ਫਸਟ ਫਲੋਰ ਤੇ ਕੁਆਲਿਟੀ ਦਿਖਾ ਲਈ ਉਹਦੇ ਨਾਲੋਂ ਥੋੜੀ ਜਿਹੀ ਪ੍ਰੀਮੀਅਮ ਹੈ। ਲੇਕਿਨ ਸੂਟ ਤੁਸੀਂ ਦੇਖੋਗੇ ਤਾਂ ਇਉਂ ਲੱਗਦਾ ਜਿਵੇਂ ਇੰਸਟਾਗ੍ਰਾਮ ਫਿਲਟਰ ਲਾਏ ਹੋਣ। ਔਰ ਸੂਟ ਸਾਰੇ ਮੀਡੀਅਮ ਰੇਂਜ ਦੇ ਆ, ਪਰ ਪੰਜਾਹ ਪੰਜਾਹ ਪਰਸੈਂਟ Discount.
ਬਿਲਕੁਲ, ਪੰਜਾਹ ਪਰਸੈਂਟ Discount, ਕੋਈ ਪੰਦਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਕੋਈ ਤੁਹਾਨੂੰ ਮਿਲੂਗਾ ਚੋ ਛੇ ਸੌ ਦਾ, ਕੋਈ ਪੰਜ ਸੌ ਦਾ, ਕੋਈ ਸੱਤ ਸੌ ਦਾ, ਕੋਈ ਸਾਢੇ ਸੱਤ ਸੌ ਦਾ।
ਜੀ ਜੀ ਮਤਲਬ ਇੱਕ ਦੀ ਕੀਮਤ ਦੇਣੀ ਹੈ ਤੇ ਦੋ ਦੇ ਮਜ਼ੇ ਲੈ ਲੈਣੇ ਆ।
ਬਿਲਕੁਲ ਬਿਲਕੁਲ, ਤੁਹਾਨੂੰ ਸਰ ਟਿਕਟ ਰੇਲ ਗੱਡੀ ਦੀ, ਝੂਟੇ ਹਵਾਈ ਜਹਾਜ਼ ਦੇ, ਫੀਲਿੰਗ ਵੀ ਰਾਇਲ ਲੈਣੇ, ਪੈਸੇ ਵੀ ਘੱਟ ਖਰਚਣੇ ਆ।
ਜੀ ਹਾਂ ਜੀ
ਆਹ ਦੇਖੋ, ਦੁਪੱਟੇ ਬਹੁਤ ਪਿਆਰੇ ਆ ਬਨਾਰਸੀ ਦੁਪੱਟਿਆਂ ਦੇ ਨਾਲ। ਆਹ ਦੇਖੋ ਜੀ, ਕਿੰਨਾ ਪਿਆਰਾ ਦੁਪੱਟਾ ਵਾ।
ਦਿਖਾਈਓ ਜਰਾ। ਅੱਛਾ, ਇਹ ਅੱਖ ਨੂੰ ਕੈਚ, ਮਤਲਬ ਅੱਖ ਨੂੰ ਦੇਖਦੀ ਹੈ ਤਾਂ ਆਰਾਮ ਜਿਹਾ ਮਿਲਦਾ, ਹਾਂ ਵੀ ਘੈਂਟ suit ਆ।
ਹਾਂ ਹਾਂ ਹਾਂ, ਬਹੁਤ nice ਪੀਸ। ਇਹਦੇ ਵਿੱਚ ਤੁਹਾਨੂੰ ਪੰਜਾਹ design ਦੇ ਪੰਜਾਹ ਰੰਗ ਮਿਲ ਜਾਊਗੇ ਅਲੱਗ-ਅਲੱਗ ਤਰ੍ਹਾਂ ਦੇ ਇਹਦੇ ਵਿੱਚ ਤੁਹਾਨੂੰ।
ਅੱਛਾ, ਮਤਲਬ ਜਿਹੜਾ ਪਸੰਦ ਕਰ ਲਿਆ ਉਹ 'ਚ ਪੰਜਾਹ design
ਆਹ ਦੇਖੋ ਜੀ, ਹਾਂ, ਲਾਈਟ ਡਾਰਕ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ।
ਆ। ਬਹੁਤ ਸ਼ਾਨਦਾਰ ਹੈ
ਉਹ ਚੁੰਨੀ ਲੈਣੀ ਉਹ ਲੈ ਲਓ, ਕਢਾਈ ਵਾਲੀ ਚੁੰਨੀ ਲੈਣੀ ਕਢਾਈ ਵਾਲੀ ਲੈ ਲਓ, ਤੁਹਾਡੀ ਐਜ਼ you ਵਿਸ਼, ਜਿਹਦਾ ਤੁਹਾਨੂੰ ਅੱਛਾ ਲੱਗਦਾ।
ਆ ਕਾਲਾ ਸੂਟ ਤਾਂ ਬਹੁਤ ਸ਼ਾਨਦਾਰ ਹੈ।
ਮੋਸਟ ਵਾਂਟਡ ਕਲਰ ਆ ਸਰ ਇਹ।
ਹੂੰ ਮੋਸਟ ਵਾਂਟਡ ਹੈ ਜੀ।
ਆਹ ਦੇਖੋ ਜੀ, ਆਹ ਵੀ ਕਲਰ ਨਵੇਂ ਨਵੇਂ ਕਲਰ ਤੁਹਾਨੂੰ ਇਹ 'ਚ ਦੇ ਦਾਂਗੇ। ਪੰਜਾਹ ਕਲਰ ਆ, ਪੰਜਾਹ design ਆ।
ਹੂੰ ਜੀ
ਇਹਦੇ ਵਿੱਚ ਤੁਹਾਨੂੰ ਪੰਜ ਸੌ ਤੋਂ ਲੈ ਕੇ ਅੱਠ ਸੌ ਤੱਕ ਦੀ ਰੇਂਜ ਤੁਹਾਨੂੰ ਦਿਖਾ ਦਿੰਦਾ ਸਿਰਫ। ਆਹ ਦੇਖੋ ਕਲਰ ਕਿੰਨੇ ਸੋਹਣੇ ਸੋਹਣੇ।
ਹੂੰ
ਹੁਣ ਜਿੱਦਾਂ ਇਹਦਾ ਮਿਲਦੇ ਪਏ ਤੁਹਾਨੂੰ ਦਿਖਾਈ ਜਾਂਦੇ, ਦੁਕਾਨ ਸਾਰੀ ਖੁੱਲੀ ਪਈ ਆ, ਤੁਹਾਨੂੰ ਵੀ ਪਤਾ।
ਜੀ ਜੀ
ਆਹ ਦੇਖੋ,
ਕਿਉਂਕਿ ਗ੍ਰਾਹਕਾਂ ਦਾ ਇੱਥੇ ਅਜਿਹਾ ਮੇਲਾ ਲੱਗਦਾ ਜਿਵੇਂ ਕਰਵਾ ਚੌਥ ਤੇ ਮਹਿੰਦੀ ਲਵਾਉਣ ਵੇਲੇ ਲਾਈਨਾਂ ਨਹੀਂ ਲੱਗਦੀਆਂ, ਉਸ ਤਰੀਕੇ ਉਸ ਤੋਂ ਵੀ ਵੱਧ।
ਉਹ ਤੋਂ ਵੀ ਵੱਧ, ਉਹ ਤੋਂ ਵੀ ਵੱਧ। ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਰੰਗ।
ਜੀ
ਅਗਲੀ ਵੈਰਾਈਟੀ ਦਿਖਾਣਾ ਤੁਹਾਨੂੰ। ਆਹ ਦੇਖੋ ਫਰੰਟ ਜਾਲ, ਕੋਈ ਪੰਜ ਸੌ, ਕੋਈ ਛੇ ਸੌ, ਕੋਈ ਸੱਤ ਸੌ, ਅਲੱਗ-ਅਲੱਗ ਰੇਂਜ ਦੇ ਵਿੱਚ ਆ।
ਜੀ ਜੀ
ਪੰਜਾਹ ਪਰਸੈਂਟ Discount ਤੇ ਮਿਲਣੇ ਜੋ ਉੱਪਰ ਲੱਗਾ ਵਾ। ਜੇ ਉੱਪਰ ਪੰਦਰਾਂ ਸੌ ਲੱਗਾ, ਤੁਹਾਨੂੰ ਸਾਢੇ ਸੱਤ ਸੌ ਦਾ ਸੂਟ ਮਿਲਣਾ ਹੈ, ਮੰਨ ਲਓ ਫੋਰ ਐਗਜ਼ਾਮਪਲ ਜੋ ਵੀ ਲੱਗਾ।
ਜੀ ਠੀਕ ਹੈ ਜੀ। ਮਤਲਬ ਮਾਰਕੀਟ ਦੇ ਤੁਸੀਂ ਕੰਪੈਰੀਜ਼ਨ ਕਰਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ, ਮਾਰਕੀਟ ਨਾਲੋਂ ਹਟ ਗਿਆ।
ਠੀਕ ਹੈ ਜੀ।
ਮੋਰਨੀ ਵਾਲਾ design ਦੇਖੋ ਕਿੰਨਾ ਪਿਆਰਾ ਵਾ।
ਆਹ ਦੇਖੋ, ਕਿਆ ਬਾਤ ਹੈ, ਕਢਾਈ ਕੱਢੀ ਹੋਈ ਹੈ ਟੌਪਮ ਟੌਪ।
ਆਹ ਦੇਖੋ ਜੀ, ਮੋਰਾਂ ਵਾਲਾ design, ਮੋਰਨੀ ਵਾਲਾ design, ਦੁਪੱਟੇ ਦੇ ਵੀ ਮੋਰਨੀਆਂ ਬਣੀਆਂ ਵਾ। ਦੇਖੋ,
ਹਾਲਾਂਕਿ ਮੋਰਨੀ ਉੱਤੇ ਬਣੀ ਹੈ, ਪਰ ਜੋ ਰੇਟ ਆ ਪਹਿਲ ਤੁਸੀਂ ਆਪ ਪਾ ਦੇਣੀ ਹੈ।
ਹਾਂ ਬਿਲਕੁਲ, ਪਹਿਲਾਂ ਬੰਦੇ ਘਰ ਜਾਉਂਗੇ। ਆ ਦੇਖੋ ਜੀ, ਕਿੰਨਾ ਪਿਆਰਾ ਕਲਰ, ਮੋਰ ਪੰਖੀਆ ਕਲਰ।
ਜੀ
ਉਹ ਮੋਰਨੀ ਵਾਲਾ design ਸੀ, ਇਹ ਮੋਰ ਪੰਖੀਆ ਇਕੱਠੇ ਨਿਕਲ ਆਏ। ਆਹ ਦੇਖੋ, ਵਾਈਨ ਕਲਰ ਕਿੰਨਾ ਪਿਆਰਾ, ਬਹੁਤ ਹੀ ਸੋਹਣੇ ਸੋਹਣੇ ਸੂਟ ਤੁਹਾਨੂੰ ਮਿਲੂਗੇ ਸਰ ਮੀਡੀਅਮ ਰੇਂਜ ਦੇ ਵਿੱਚ, ਹਨਾ।
ਜੀ ਬਹੁਤ ਸਾਰੀ ਤੁਹਾਨੂੰ ਚੁਆਇਸ ਮਿਲਦੀ ਹੈ। ਹਾਂ, ਘੱਟ ਖਰਚੇ 'ਚ ਚੁਆਇਸ ਜ਼ਿਆਦਾ।
ਹਾਂ ਹਾਂ ਬਿਲਕੁਲ ਬਿਲਕੁਲ। ਆ ਦੇਖੋ
ਆਹ ਕਿਆ ਸ਼ਾਨਦਾਰ ਹੈ, ਰਾਇਲ ਹੈ, ਰਾਇਲ ਲੁੱਕ ਹੈ ਪੂਰੀ।
ਇੰਗਲਿਸ਼ ਕਲਰ, ਇੰਗਲਿਸ਼ ਕਲਰ ਲੈਣਾ ਦਾ।
ਤੁਸੀਂ ਦੇਖੋ ਬਹੁਤ ਲੈਵਿਸ਼ਿੰਗ ਹੈ, ਲੈਵਿਸ਼ਿੰਗ ਹੈ।
ਆਹ ਦੇਖੋ ਇੰਗਲਿਸ਼ ਕਲਰ ਲੈਣਾ ਦਾ। ਇਹਨਾਂ ਦੇ ਦੁਪੱਟੇ, ਇਹਨਾਂ ਦੇ ਦੁਪੱਟੇ ਦੇ ਉੱਪਰ ਵੀ ਵਰਕ ਆ, ਮਿਸ ਮਿਸ ਹੋ ਗਿਆ ਦੁਪੱਟਾ ਇਹਦਾ।
ਹਾਂ, ਅੱਛਾ, ਪ੍ਰਾਈਸ ਇਹਦਾ ਵੀ ਸੱਤ ਅੱਠ ਸੌ ਤੱਕ, ਪੰਜ ਸੌ ਤੋਂ ਲੈ ਕੇ, ਮਤਲਬ ਹਜ਼ਾਰ ਤੋਂ ਥੱਲੇ ਥੱਲੇ।
ਹਾਂ, ਇੰਨਾ ਇੰਨਾ ਕਈ ਸੱਤ ਅੱਠ ਸੌ ਤੱਕ। ਹਾਂ, ਹਜ਼ਾਰ ਤੋਂ ਥੱਲੇ ਥੱਲੇ, ਨੌ ਸੌ ਤੋਂ ਵੀ ਥੱਲੇ ਥੱਲੇ, ਨੌ ਸੌ ਤੋਂ ਵੀ ਥੱਲੇ ਥੱਲੇ।
ਮਹਿੰਗੇ ਸ਼ੌਂਕ ਪੂਰੇ ਹੋਣੇ ਹਜ਼ਾਰ ਤੋਂ ਥੱਲੇ ਥੱਲੇ। ਹੂੰ ਨੌ ਸੌ ਤੋਂ ਵੀ ਥੱਲੇ ਥੱਲੇ, ਸੱਤ ਅੱਠ ਸੌ ਦੇ ਵਿਚਕਾਰ ਤੁਹਾਡੇ ਮਹਿੰਗੇ ਸੂਟਾਂ ਦੇ ਸ਼ੌਂਕ ਪੂਰੇ ਹੋ ਜਾਣੇ ਆ।
ਆਹ ਦੇਖੋ, ਆਹ ਦੇਖੋ ਕਿੰਨਾ ਪਿਆਰਾ ਪੀਸ ਆ ਭਾਜੀ। ਤੁਹਾਨੂੰ ਮੈਂ ਉਦਾਹਰਨ ਦੇ ਦਿੰਦਾ, ਆਹ ਸੂਟ ਪੰਜ ਸੌ ਪੰਜਾਹ ਰੁਪਏ ਦਾ ਜੀ,
ਲਓ, ਕਿਸੇ ਇੱਕ ਭੈਣ ਨੇ ਵੀ ਤਾਰੀਫ ਕਰਤੀ, ਪੈਸੇ ਪੂਰੇ, ਨਾਲ ਹੀ ਪੂਰੇ।
ਪੂਰੇ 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 ਪੂਰੇ। ਕਿਸੇ ਵੀ ਆਹ ਦੇਖ ਲਓ ਨਾ, ਰੇਟ ਲੱਗੇ ਆ ਉੱਤੇ।
ਸ਼ੀਸ਼ੇ ਤੁਸੀਂ ਸੂਟ ਪਾ ਕੇ ਸ਼ੀਸ਼ੇ ਦੇਖ ਲੈ, ਨਾਲ ਹੀ ਪੂਰੇ ਹੋ ਜਾਣੇ।
ਇਹ ਤੁਹਾਨੂੰ ਪੈਣਾ ਵਾ ਅੱਠ ਸੌ ਰੁਪਏ ਦਾ, ਠੀਕ ਹੈ ਨਾ।
ਹੂੰ ਮਤਲਬ ਹਾਂ, ਇਹ ਸੂਟ ਕਿਸੇ ਸਾਡੀ ਭੈਣ ਨੇ ਪਾ ਕੇ ਸ਼ੀਸ਼ੇ ਦੇਖ ਲਿਆ, ਨਾਲ ਹੀ ਪੈਸੇ ਪੂਰੇ, ਕਿਉਂਕਿ ਸ਼ੀਸ਼ੇ ਨੇ ਕਹਿ ਦੇਣਾ ਤੂੰ ਬਹੁਤ ਸੋਹਣੀ ਲੱਗਦੀ ਪਈ ਹੈ।
ਇਹ ਸਿਲਕ ਦੇ ਉੱਪਰ ਆ ਭਾਜੀ, ਨਾਲੇ ਰਾਇਲ ਸਿਲਕ ਦੇ ਉੱਪਰ ਹੈ। ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਸਾਡੇ ਭਰਾ ਨੇ ਕਹਿ ਦੇਣਾ ਨਾ ਮੂਹਰੇ ਭਾਜੀ ਇਹਨਾਂ ਨੇ ਵੀ ਤੁਹਾਨੂੰ ਸੂਟ ਬਹੁਤ ਫੱਬਦਾ, ਪੈਸੇ ਉੱਥੇ ਪੂਰੇ ਹੋ ਜਾਣੇ ਆ।
ਹਾਂ, ਖਤਮ, ਗੱਲ ਹੀ ਖਤਮ।
ਜਿੰਨੇ ਪੈਸੇ ਦੇਣੇ ਜਦੋਂ ਉਹਨੇ ਤਾਰੀਫ ਕਰ ਦੇਣੀ ਨਾ।
ਅੱਛਾ ਅੱਛਾ, ਹਾਂ, ਹਜ਼ਾਰ ਰੁਪਏ ਦਾ ਫਾਇਦਾ ਹੋ ਜਾਣਾ, ਕਿਉਂਕਿ ਭੈਣ ਹੁਣੀ ਆਪ ਹੀ ਕੜਾਈ ਪਨੀਰ ਬਣਾ ਦੇਣਾ, ਆਪ ਹੀ ਦਾਲ ਮੱਖਣੀ ਬਣਾ ਦੇਣੀ ਆ, ਘਰ 'ਚ ਰੌਣਕ ਆ ਜਾਣੀ ਆ।
ਬਿਲਕੁਲ ਸਹੀ ਗੱਲ, ਸਹੀ ਗੱਲ, ਸਹੀ ਗੱਲ। ਆਹ ਦੇਖੋ ਕਿੰਨਾ ਸੋਹਣਾ ਰਾਇਲ ਕਲਰ, ਇੰਗਲਿਸ਼ ਕਲਰ, ਇਹਦੇ ਕਲਰ ਸਾਰੇ ਇੰਗਲਿਸ਼ ਮਿਲੂਗੇ ਤੁਹਾਨੂੰ।
ਲੈ, ਇਹ ਸੂਟ ਕੋਈ ਵੀ ਭੈਣ ਪਾਊਗੀ, ਮੈਂ ਕਿਹਾ ਕਿ ਨਾ ਪੂਰਾ ਮਹੱਲਾ ਤਾਰੀਫ ਕਰੇ, ਗੱਲ ਖਤਮ।
ਆਹ ਲੋ, ਇਹਦਾ ਵੀ ਤੁਹਾਨੂੰ ਰੇਟ ਦੱਸ ਦੇਣਾ, ਇੱਥੇ ਕਿਤੇ ਲੱਗਾ ਹੋਣਾ ਇਹ
ਬਹੁਤ ਟੌਪ ਟੌਪ ਸੂਟ ਹੈ।
ਸਿਰਫ ਅੱਠ ਸੌ ਰੁਪਏ ਦਾ।
ਲੈ ਦੱਸ। ਅੱਛਾ, ਜੇ ਇਹੀ ਕਿਸੇ Showroom 'ਚ ਲੱਗਿਆ ਹੋਵੇ ਚੰਡੀਗੜ੍ਹ ਏਰੀਏ 'ਚ, ਚੰਡੀਗੜ੍ਹ ਵੱਲ, ਤਾਂ ਸੱਤ ਅੱਠ ਹਜ਼ਾਰ ਤੱਕ ਮਾਮੂਲੀ ਜਿਹੀ ਗੱਲ ਲੈ ਕੇ ਜਾਊਗੀ।
ਹੂੰ ਹੂੰ ਘੱਟੋ ਘੱਟ ਉੱਨੀ ਸੌ ਪਚਾਨਵੇਂ ਰੁਪਏ ਦਾ, ਮਾੜੇ ਤੋਂ ਮਾੜੇ Showroom.
ਹੂੰ ਘੱਟੋ ਘੱਟ, ਘੱਟੋ ਘੱਟ।
ਹਾਂ, ਮਿਨੀਮਮ, ਮੈਕਸਿਮਮ ਤਾਂ ਕੋਈ ਤੁਹਾਨੂੰ ਕਿਹਾ ਯਾਰ ਦੁਕਾਨਦਾਰ ਨੇ ਕਿਹੜਾ ਕੋਈ ਪਰਮਿਸ਼ਨ ਲੈਣ ਜਾਣੀ ਮੋਦੀ ਕੋਲ ਜਾਂ ਭਗਵੰਤ ਮਾਨ ਕੋਲ, ਹਨਾ।
ਹਾਂ, ਲਿਮਿਟ ਕੋਈ। ਹੂੰ ਹੂੰ
ਦੁਕਾਨਦਾਰ ਦੀ ਆਪਣੀ ਮਰਜ਼ੀ, ਪਹਿਲ ਸਾਡੀ ਦੂਜੀ ਤੁਹਾਡੀ ਹੈ। ਜੇ ਤੁਸੀਂ ਆਪਣੇ ਪੈਸੇ ਵੀ ਬਚਾਣੇ, ਚੀਜ਼ ਵੀ ਵਧੀਆ ਲੈਣੀ, ਸ਼ੁਭ ਲਕਸ਼ਮੀ ਦੇ ਵਿਜ਼ਿਟ ਕਰੋ, ਤੁਹਾਡੇ ਪੈਸੇ ਵੀ ਪੂਰੇ ਤੇ ਚੀਜ਼ ਵੀ ਵਧੀਆ ਮਿਲੂਗੀ।
ਹਾਂ, ਚੀਜ਼ ਵੀ ਵਧੀਆ। ਔਰ ਜੀ ਮਤਲਬ ਤੁਸੀਂ,
ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਵਧੀਆ ਵੈਰਾਈਟੀ ਵੱਲ। ਕਸਟਮਰ ਕਿਤੇ ਇਹ ਨਾ ਸੋਚੇ ਕਿਤੇ ਇਹਨਾਂ ਕੋਲ ਸੱਤ ਅੱਠ ਸੌ ਤੱਕ ਹੀ ਪਏ ਆ। ਹੁਣ ਤੁਹਾਨੂੰ ਉੱਪਰਲੀ ਰੇਂਜ ਵੀ ਦਿਖਾਵਾਂਗੇ।
ਹਾਂ, ਉਹ ਤਾਂ ਕਸਟਮਰ ਦੇ ਫਾਇਦੇ, ਮਤਲਬ ਇੱਕ ਲੈਣਾ ਆਉਂਗੇ, ਚਾਰ ਲੈ ਕੇ ਜਾਉਂਗੇ, ਖੁਸ਼ੀਆਂ ਲੈ ਕੇ ਜਾਉਂਗੇ ਜੀ।
ਹਾਂ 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 ਬਿਲਕੁਲ ਬਿਲਕੁਲ।
ਨੈਕਸਟ ਜੀ। ਜੀ ਹਿਤੇਸ਼ ਭਾਜੀ, ਦੱਸੋ ਇਹਦੇ ਸੂਟ ਬਾਰੇ ਜਾਣਕਾਰੀ ਦਿਓ ਜੀ।
ਇਹ ਜਿੱਦਾਂ ਸੂਟ ਆਣਗੇ ਹੈਂਡ ਵਰਕ ਦੇ ਵਿੱਚ, ਨਵੇਂ ਕੱਪੜੇ ਲੈਣੇ, ਨਵੀਆਂ ਕਢਾਈਆਂ ਲੈਣੀਆਂ, ਨਵੇਂ ਕਲਰ ਲੈਣੇ।
ਜੀ
ਜੇ ਤੁਹਾਡਾ ਬਜਟ ਜ਼ਿਆਦਾ ਵਾ, ਤੁਸੀਂ ਕਹਿੰਦੇ ਵੀ ਮੈਂ ਬਹੁਤ ਵਧੀਆ ਚੀਜ਼ ਲੈਣਾ, ਜਿੰਨੇ ਮੈਂ ਸਭ ਤੋਂ ਅਲੱਗ ਦਿਖਾਂ, ਇਹ ਉਹ ਚੀਜ਼ਾਂ ਵਾ।
ਹੂੰ
ਦੇਖੋ, ਵਾਹ ਜੀ ਵਾਹ, ਕਿਆ ਚੀਜ਼ਾਂ।
ਕਿਆ ਬਾਤ ਹੈ।
ਦੇਖੋ ਭਾਜੀ, ਕੈਮਰਾ ਮਾਰਿਓ ਰੱਖੀ ਕੈਮਰੇ ਨੂੰ ਪੂਰਾ ਟਿੱਚ ਮੁੰਡਿਆ, ਸੋਹਣੇ ਸੋਹਣੇ ਸੂਟਾਂ ਦੀ ਫੋਟੋ ਖਿੱਚ ਮੁੰਡਿਆ।
ਹੂੰ ਹਾਂ, ਇੰਸਟਾ ਫਿਲਟਰ ਵਾਲੇ ਆ ਇਹ।
ਆਹ ਦੇਖੋ, ਬਿਲਕੁਲ ਬਿਲਕੁਲ, ਇੱਕ ਵਾਰੀ ਜ਼ੂਮ ਕਰਕੇ ਦੇਖੋ ਭਾਜੀ, ਬਹੁਤ ਪਿਆਰੇ ਪਿਆਰੇ ਵਰਕ ਆ।
ਕਿਆ ਬਾਤ ਹੈ, ਬਹੁਤ ਸ਼ਾਨਦਾਰ। ਮਤਲਬ ਤੁਸੀਂ ਗਿਫਟ ਕਰੋਗੇ ਜੇ ਆਪਣੀ ਵਾਈਫ ਨੂੰ, ਹਨਾ, ਆਪਣੀ ਗੋਇੰਗ ਟੂ ਬੀ ਵਾਈਫ ਨੂੰ, ਤਾਂ ਰੂਹ ਖੁਸ਼ ਹੋ ਜਾਣੀ ਉਹਨਾਂ ਦੀ।
ਆਹ ਦੇਖੋ ਕਿੰਨਾ ਪਿਆਰਾ ਟਾਈ ਐਂਡ ਡਾਈ ਦਾ ਦੁਪੱਟਾ ਹੈ। ਦੇਖੋ ਬਹੁਤ ਹੀ ਸੋਹਣੀ ਚੀਜ਼ ਬਣਾਈ ਆ।
ਹੂੰ
ਓਹ ਹੋ ਹੋ ਹੋ, ਮੋਸਟ ਵਾਂਟਡ ਕਲਰ ਬਾਈ, ਉਹੀ ਕਲਰ ਆ ਗਿਆ।
ਓਏ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ ਬਾਈ,
ਤੁਸੀਂ ਹੈਂਡ ਵਰਕ ਦੇਖੋ, ਕਿਆ ਸ਼ਾਨਦਾਰ ਹੈਂਡ ਵਰਕ ਕੀਤਾ।
ਸਟੋਨ ਵਰਕ ਹੋਇਆ, ਕ੍ਰਿਸਟਲ ਵਰਕ ਹੋਇਆ, ਜਰਕਨ ਲੱਗੇ, ਸੀਕੁਐਂਸ ਲੱਗੀ, ਸਾਰੇ ਕੰਮ ਹੋਏ ਆ।
ਹੂੰ
ਬਹੁਤ ਹੀ ਪਿਆਰਾ ਸੂਟ ਆ, ਬੁਲਬੁਲ ਦੇ ਬੱਚੇ ਜਿਹਨੂੰ ਕਹਿੰਦੇ, ਉਹ ਚੀਜ਼ਾਂ ਵਾ।
ਹੂੰ ਅੱਛਾ, ਇਹ ਸੂਟ ਪਾਇਆ ਹੋਵੇ ਹਰ ਕੋਈ ਪੁੱਛੂਗਾ ਕਿੱਥੋਂ ਲਿਆ, ਜਿੰਨਾ ਬਣਦੀ।
ਕਿੱਥੋਂ ਲਿਆ? ਤੇ ਉਹ ਭੈਣ ਨੇ ਕਹਿਣਾ ਮੇਰੇ ਭਰਾ ਦੀ ਦੁਕਾਨ ਆ ਸ਼ੁਭ ਲక్ష్ਮੀ, ਤੁਸੀਂ ਵੀ ਉੱਥੇ ਜਾਓ ਤੇ ਆਪਣੇ ਪੈਸੇ ਬਚਾਓ।
ਤੇ ਉੱਥੇ ਹੈੱਡ ਸੇਲਸਮੈਨ ਮੇਰਾ ਭਰਾ ਆ ਹਿਤੇਸ਼ ਨਈਅਰ, ਉਹਦੇ ਕੋਲ ਚਲੇ ਜਾਣਾ।
Thank you, thank you. ਆਹ ਦੇਖੋ ਜੀ, ਕੰਟਰਾਸਟ ਕਿੰਨਾ ਪਿਆਰਾ, ਓਏ ਹੋਏ ਹੋਏ, ਕਿਆ ਮੈਚਿੰਗ ਆ।
ਕਿਆ ਬਾਤ।
ਲੋ, ਕੰਟਰਾਸਟ ਦੁਪੱਟੇ ਦੇ ਨਾਲ ਆਇਆ ਵਾ ਬਿਲਕੁਲ।
ਅੱਛਾ, ਇਹਨਾਂ ਸੂਟਾਂ ਦੀ ਗੱਲ ਕਰੀ, ਹੁਣ ਭੈਣਾਂ ਦੇ ਮਨ 'ਚ ਸਵਾਲ ਆ ਰਿਹਾ ਹੋਣਾ ਕਿਤੇ ਬਹੁਤੇ ਮਹਿੰਗੇ ਤਾਂ ਨਹੀਂ, ਪਹਿਲਾਂ ਅੰਗਰੋਂ ਜੈਨੂਇਨ ਪ੍ਰਾਈਸ ਤੇ ਹੀ ਆ।
ਆਹ ਦੇਖੋ, ਉਹ ਨਹੀਂ ਨਹੀਂ, ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਵੀਹ ਹਜ਼ਾਰ ਨਹੀਂ, ਨਾਰਮਲ ਰੇਂਜ ਦੇ ਵਿੱਚ ਮਿਲੂਗੇ।
ਹੂੰ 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 ਅੱਛਾ, ਇਹ ਸੂਟ ਪਾਇਆ ਤਾਂ ਹਰ ਕੋਈ ਪੁੱਛੂਗਾ,
ਆਹ ਦੇਖੋ ਜੀ। ਹਾਂ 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 ਤੁਹਾਨੂੰ ਉਦਾਹਰਨ ਦੇ ਦੇਣਾ, ਜਿੱਦਾਂ ਆਹ ਸੂਟ ਆ ਛੱਬੀ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ, ਬਿਲਕੁਲ ਜੈਨੂਅਨ ਹੈਂਡ ਵਰਕ ਹੋਇਆ ਵਾ, ਦੁਪੱਟਾ ਕੰਟਰਾਸਟ ਹੈ, ਝੱਟ ਰੰਗ ਵਾ।
ਜੈਨੂਇਨ ਹੈ। ਹੂੰ
ਆਹ ਦੇਖੋ ਜੀ,
ਹੂੰ ਬਹੁਤ ਅੱਛਾ। ਓਏ ਹੋਏ ਹੋਏ।
ਆਹ ਦੇਖੋ ਕਿੰਨਾ ਪਿਆਰਾ ਕਲਰ ਹੈ।
ਅੱਛਾ, ਜਦੋਂ ਸੂਟ ਚੱਕ ਕੇ ਦੂਜਾ ਦਿਖਾਉਂਦੇ ਆ, ਐ ਲੱਗਦਾ ਕਿ ਸ਼ਾਇਦ ਆਹ ਵਾਲਾ ਬਹੁਤ ਵਧੀਆ, ਥੱਲੇ ਵਾਲਾ ਠੀਕ ਜਾਣਾ, ਪਰ ਉਹ ਤੋਂ ਵੀ ਉੱਠਵਾਂ
ਮੈਂ ਕਹਿੰਦਾ ਭਾਜੀ ਤੁਸੀਂ ਨਾ ਆਪਣੇ ਘਰ ਵਾਸਤੇ ਇੱਕ ਅੱਧਾ ਸੂਟ ਲਈਓ, ਦਿਲ ਬੇਈਮਾਨ ਹੁੰਦਾ ਪਿਆ ਨਾ ਫੇਰ।
ਹੁੰਦਾ ਆ, ਹੁੰਦਾ। ਅੱਛਾ, ਬੜੀ ਲੈਵਿਸ਼ਿੰਗ ਨੇ, ਬਹੁਤ ਰਾਇਲ ਨੇ, ਮਤਲਬ ਪਾਇਆ ਤਾਂ ਪਤਾ ਲੱਗੂਗਾ ਕਿ ਹਾਂ ਕੋਈ ਚੀਜ਼ ਪਹਿਨੀ ਆ।
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਅਗਲਾ ਸੂਟ ਦੇਖੋ, ਬਾਟਮ ਤੇ ਵਰਕ।
ਹੂੰ
ਆਹ ਦੇਖੋ ਜੀ, ਆਹ ਦੁਪੱਟੇ ਤੇ ਵੀ ਵਰਕ।
ਜੀ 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 ਹੁੰਦੀ ਆ, ਹੁੰਦੀ ਆ, ਰੂਹ ਰੂਹ ਖੁਸ਼ ਹੁੰਦੀ ਹੈ ਜੀ।
ਰੂਹ ਰਾਜੀ ਹੁੰਦੀ ਕਿ ਨਹੀਂ ਚੀਜ਼ਾਂ ਦੇਖ ਕੇ? ਗੋਟਾ ਪੱਟੀ ਦਾ ਕੰਮ ਆ ਦੇਖੋ। ਫਾਇਦਾ ਕੀ ਜੀ, ਇੰਨੀ ਦੂਰੋਂ ਤੁਸੀਂ ਆਣਾ ਵਾ, ਤੁਹਾਨੂੰ ਵੈਰਾਈਟੀ ਨਾ ਮਿਲੇ।
ਹੂੰ
ਇਹ ਸਿਰਫ ਟ੍ਰੇਲਰ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਪਿਕਚਰ ਅਭੀ ਬਾਕੀ ਹੈ।
ਪਿਕਚਰ ਆ ਕੇ ਦੇਖਣੀ ਹੈ, ਟਿਕਟ ਕੋਈ ਨਹੀਂ ਹੈ।
ਹਾਂ ਹਾਂ, ਟਿਕਟ ਕੋਈ ਨਹੀਂ।
ਹੂੰ ਓਏ ਹੋਏ ਹੋਏ, ਚੁਣ, ਜਿਵੇਂ ਨਾ ਸੰਨੀ ਦਿਓਲ ਕਹਿੰਦਾ ਹੁੰਦਾ, ਧਰਮਿੰਦਰ ਚੁਣ ਚੁਣ ਕੇ ਮਾਰੂੰਗਾ, ਚੁਣ ਚੁਣ ਕੇ ਰੰਗ ਲੈ ਕੇ ਆਏ ਆ, ਚੁਣ ਚੁਣ ਕੇ ਸੂਟ ਲੈ ਕੇ ਆਏ।
ਆਹ ਦੇਖੋ, ਚੁਣ ਚੁਣ ਕੇ ਰੰਗ ਲੈ ਕੇ, ਇਹਦੇ ਸਾਰੇ ਰੰਗ ਚੁਣ ਚੁਣ ਕੇ ਆ।
ਜੀ ਜੀ
ਬੁਟੀਕਾਂ ਦੇ ਪੀਸ ਆ, ਜਿੱਦਾਂ ਨਾ ਅਲੱਗ ਚੀਜ਼ਾਂ ਲੈਣੀਆਂ ਭਾਈ, ਜਿੱਦਾਂ ਨਾ ਕਸਟਮਰ ਨੇ ਪੈਸੇ ਖਰਚਣੇ ਆ ਸੋਚ ਕੇ ਆਂਦਾ, ਅਸੀਂ ਪੈਸੇ ਖਰਚ ਕੇ ਸੋਚ ਕੇ ਹੀ ਚੀਜ਼ ਲੈਂਦੇ ਆ ਵੀ ਕਸਟਮਰ ਦੀ ਚੁਆਇਸ ਹੋ ਜਾਵੇ।
ਹਾਂ ਹਾਂ ਹੂੰ ਜੀ
ਕਸਟਮਰ ਨੇ ਇੱਕ ਨੇ ਆਣਾ, ਅਸੀਂ ਚਾਰ ਜਣਿਆਂ ਨੇ ਚੁਆਇਸ ਕਰਨੀ ਯਾਰ, ਆਹ ਠੀਕ ਆ, ਆਹ ਧਾਗਾ ਇੱਥੇ ਜੱਚਦਾ, ਠੀਕ ਆ ਨਾ।
ਹੂੰ ਜੀ ਮਤਲਬ ਡਿਜ਼ਾਈਨਰ ਪੀਸ ਲੱਗ ਰਿਹਾ।
ਸਾਡੇ ਪੈਸੇ ਪਹਿਲਾਂ ਲੱਗੇ, ਕਸਟਮਰ ਦੇ ਬਾਅਦ ਚੋਂ ਲੱਗਣੇ ਆ। ਬਿਲਕੁਲ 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 ਬਿਲਕੁਲ
ਮਤਲਬ ਚੁਆਇਸ ਇਹਨਾਂ ਨੇ ਵੀ ਪਹਿਲਾਂ ਬਹੁਤ ਫਿਲਟਰ ਕਰ ਕਰਕੇ ਲਈ ਹੈ, ਉਸ ਤੋਂ ਬਾਅਦ ਤੁਸੀਂ ਤਾਂ ਸਿਆਣੀਆਂ ਹੋਈ ਜੀ।
ਬਿਲਕੁਲ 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 ਬਿਲਕੁਲ। Customer is always right.
ਜੀ ਸਾਥੀਓ, ਹੁਣ ਤੁਹਾਨੂੰ ਮੇਰੇ ਨਾਲ ਫਰੇਮ ਵਿੱਚ Showroom ਦੇ ਓਨਰ ਕੁਨਾਲ ਜੀ ਨਜ਼ਰ ਆ ਰਹੇ ਆ, ਔਰ ਕੁਨਾਲ ਜੀ ਦੇ ਬਾਰੇ ਗੱਲ ਕਰੀਏ ਤਾਂ ਬਹੁਤ ਮਿਲਨਸਾਰ ਨੇ। Showroom ਦੇ ਅੰਦਰਲਾ ਤੁਸੀਂ ਮਾਹੌਲ ਦੇਖਿਆ ਕਿ ਗਾਹਕਾਂ ਦਾ ਤਾਤਾ ਲੱਗਿਆ ਹੋਇਆ, ਪੈਨ ਨਾਲ ਲਿਖ ਲਿਖ ਕੇ ਪੈਨ ਦੀ ਸਿਆਹੀ ਮੁੱਕ ਗਈ ਹੈ। ਇਹ ਲੋਕਾਂ ਦਾ ਪਿਆਰ ਆ, ਲੋਕੀ ਐਪਰੀਸ਼ੀਏਟ ਕਰਦੇ ਇਹਨਾਂ ਦੀ ਕੁਆਲਿਟੀ ਨੂੰ। ਤਾਂ ਇਹਨਾਂ ਨੇ ਤੁਹਾਨੂੰ ਇੱਕ offer ਹੋਰ ਦੇਣੀ ਆ, ਪੰਜਾਹ ਪਰਸੈਂਟ Discount ਤਾਂ ਹੈ, ਆਊਟਰ ਲੁੱਕ ਨੂੰ ਤਾਂ ਇਹ ਤੁਹਾਡੀ ਨੂੰ ਇਨਹੈਂਸ ਕਰਦੇ ਆ, ਲੇਕਿਨ ਨਾਲ ਦੀ ਨਾਲ ਤੁਹਾਨੂੰ ਇੰਟਰਨਲੀ ਵੀ ਸਟਰੋਂਗ ਫੀਲ ਕਰਾਉਣਾ, ਸੁਰੱਖਿਅਤ ਮਹਿਸੂਸ ਕਰਾਉਣਾ, ਉਹਦੇ ਲਈ ਆ ਆਰ ਓ ਫਿਲਟਰ ਵੀ ਇਨਾਮ ਵਜੋਂ ਦੇਣਾ। ਭਾਈ ਤੋਂ ਜਾਣਕਾਰੀ ਲੈਣੀ। ਭਾਜੀ ਕੀ ਹੈ ਜਾਣਕਾਰੀ?
ਜਿਹੜਾ ਵੀ ਭੈਣ ਭਰਾ ਸਾਡੀ ਵੀਡੀਓ ਨੂੰ ਸ਼ੇਅਰ ਕਰੂਗਾ, ਲਾਈਕ ਕਰੂਗਾ, ਕਮੈਂਟ ਕਰੂਗਾ, ਪਹਿਲੇ ਦਸ ਲੱਕੀ ਵਿਨਰ ਨੂੰ ਆਰ ਓ ਦਿੱਤਾ ਜਾਊਗਾ ਬਿਲਕੁਲ ਫ੍ਰੀ ਜੀ।
ਨਹੀਂ, ਇਹ ਗੱਲ ਦੱਸੋ, ਇੱਕ ਨੂੰ ਕਿ ਦਸ ਨੂੰ?
ਭਾਜੀ ਪਹਿਲੇ ਲੱਕੀ ਦਸ ਬੰਦਿਆਂ ਨੂੰ ਜੀ ਬਿਲਕੁਲ ਫ੍ਰੀ ਦਿੱਤਾ ਜਾਊਗਾ, ਸਿਰਫ ਵੀਡੀਓ ਸ਼ੇਅਰ ਕਰਨ ਦੇ ਨਾਲ ਜੀ।
ਸਿਰਫ ਵੀਡੀਓ ਸ਼ੇਅਰ ਕਰਨ ਦੇ ਨਾਲ ਹੀ, ਲਾਈਕ ਕਰਨ ਦੇ ਨਾਲ ਵੀ, like and Comment.
ਭਾਜੀ share, like, comment.
Okay, ਮੈਂ ਕਿਹਾ ਸ਼ਾਇਦ ਥੋੜਾ ਕਰ ਲਈਏ।
ਹਾਂਜੀ ਜੀ। ਨਹੀਂ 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 ਜੀ, ਔਰ ਕੋਈ ਜ਼ਰੂਰੀ ਨਹੀਂ ਕਿ ਸਾਡੀ ਦੁਕਾਨ ਤੇ ਆ ਕੇ ਸ਼ਾਪਿੰਗ ਕਰਨੀ ਆ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ, ਸਾਨੂੰ ਇਹਦਾ ਸਕਰੀਨਸ਼ਾਟ ਸਾਡੇ ਪੇਜ ਤੇ ਪਾਓ ਆ, ਤੁਹਾਡੇ ਘਰ ਬਿਲਕੁਲ ਫ੍ਰੀ ਡਿਲੀਵਰ ਕੀਤਾ ਜਾਊਗਾ ਜੀ।
ਪਹਿਲੇ ਦਸ ਤੁਸੀਂ ਫਾਈਂਡ ਆਊਟ ਕਿਵੇਂ ਕਰੋਗੇ ਜੀ?
ਭਾਜੀ ਪਹਿਲੇ ਦਸ ਅਸੀਂ ਆਨਲਾਈਨ ਫਾਈਂਡ ਆਊਟ ਆਪੇ ਕਰ ਲਾਂਗੇ, ਉਹ ਕੋਈ ਕੋਈ ਗੱਲ ਨਹੀਂ ਜੀ,
ਦੇਖੋ, ਸਭ ਤੋਂ ਸੌਖਾ ਤਰੀਕਾ ਹੈ ਆਰਓ ਫਿਲਟਰ ਲੈਣ ਦਾ। ਇਹ ਕਹਿੰਦੇ ਕਿ ਕੋਈ ਸ਼ਾਪਿੰਗ ਨਹੀਂ ਕਰਨੀ, ਕੋਈ ਕੰਡੀਸ਼ਨ ਵੀ ਨਹੀਂ ਰੱਖੀ, ਜ਼ਰੂਰੀ ਨਹੀਂ ਹੈ ਮਤਲਬ
ਕੋਈ ਕੰਡੀਸ਼ਨ ਨਹੀਂ ਰੱਖੀ ਭਾਜੀ, ਕੁਛ ਨਹੀਂ। ਸਿਰਫ ਵੀਡੀਓ ਸ਼ੇਅਰ ਕਰੋ, ਸਾਨੂੰ ਉਹਦਾ ਸਕਰੀਨਸ਼ਾਟ ਪਾਓ, ਆਪਣਾ ਐਡਰੈਸ ਭੇਜੋ, ਤੁਹਾਡੇ ਘਰ ਫ੍ਰੀ ਡਿਲੀਵਰੀ ਦਿੱਤੀ ਜਾਊਗੀ ਪਹਿਲੇ ਦਸ ਨੂੰ ਜੀ।
ਪਹਿਲੇ ਦਸ ਜਾਣੇ, ਕੰਡੀਸ਼ਨ ਨਹੀਂ ਹੈ। ਹਾਂ, ਵੈਸੇ ਤੁਸੀਂ ਆਓ, ਜ਼ਰੂਰ ਆਓ।
ਹਾਂਜੀ, ਉਹਦਾ ਮੋਸਟ welcome ਆ ਜੀ।
ਹਾਂ,
ਸਾਡਾ ਨਵਾਂ Showroom ਖੁੱਲਣ ਜਾ ਰਿਹਾ ਜੀ, ਸਾਰੇ ਭੈਣ ਭਰਾਵਾਂ ਨੂੰ ਖੁੱਲਾ ਸੱਦਾ ਆ। ਪੰਜ ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ railway road Banga, opposite of Jio ਦਾ ਜਿਹੜਾ ਆਫਿਸ ਆ, ਉਹਦੇ ਬਿਲਕੁਲ ਆਪੋਜ਼ਿਟ ਆ ਜੀ।
ਹੂੰ ਨਹੀਂ, ਮਤਲਬ ਹੁਣ ਅਸੀਂ ਸਾਰਿਆਂ ਨੂੰ ਨੇਂਦਾ ਦੇਤਾ ਕਿ ਸਾਰੇ ਪਹੁੰਚ ਸਕਦੇ, ਖੁੱਲਾ ਸੱਦਾ, ਆਇਆਂ ਦੀ ਆਓ ਭਗਤ ਵੀ ਹੋਣੀ ਹੈ,
ਸਾਰੇ ਪਹੁੰਚ ਸਕਦੇ ਆ ਜੀ। ਹਾਂਜੀ, ਖੁੱਲਾ ਸੱਦਾ ਆ ਜੀ ਬਿਲਕੁਲ ਸਾਰਿਆਂ ਨੂੰ। ਹਾਂਜੀ, ਸਾਰਿਆਂ ਦੀ ਆਓ ਭਗਤ ਵੀ ਹੋਊਗੀ ਜੀ। ਚਾਹ ਪਕੌੜੇ ਛਕ ਕੇ ਜਾਓ, ਕੌਫੀ ਪੀ ਕੇ ਜਾਓ, ਭਾਵੇਂ ਕੁਝ ਲਓ ਭਾਵੇਂ ਕੁਝ ਨਾ ਲਓ, ਸਿਰਫ ਪਿਆਰ ਦੇ ਕੇ ਜਾਓ।
ਭਾਵੇਂ ਪਿਆਰ ਦੇ ਕੇ ਜਾਓ, ਆਸ਼ੀਰਵਾਦ ਦੇ ਕੇ ਜਾਓ, ਤਾਂ ਜੋ ਇਸੇ ਤਰੀਕੇ ਤੁਹਾਡੇ ਸੁਪਨੇ ਇਹ ਘੱਟ ਬਜਟ 'ਚ ਪੂਰੇ ਕਰਦੇ ਰਹਿਣ। ਤੇ ਭਾਜੀ ਕੁਝ ਹੋਰ ਦੇਣ ਦੇਣ ਲੱਗੇ ਨੇ।
ਭਾਜੀ ਇੱਕ ਆਹ ਦੇਖੋ, ਹੋਰ ਇੱਕ offer ਆ ਜੀ।
ਹੂੰ
ਮੈਂ ਤੁਹਾਨੂੰ ਪੇਜ ਆਪਣਾ ਦਿਖਾ ਦੇਣਾ। ਜਿਹੜਾ ਵੀ ਭੈਣ ਭਰਾ ਮੇਰੇ ਪੇਜ ਨੂੰ ਫੋਲੋ ਕਰੂਗਾ, ਉਹਨੂੰ ਆਹ ਸੂਟ ਬਿਲਕੁਲ ਦਿੱਤਾ ਜਾਊਗਾ ਜੀ ਫ੍ਰੀ।
ਲਓ, ਜਿਹੜਾ ਵੀ
ਜਿਹੜਾ ਵੀ ਭਾਜੀ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਭਾਜੀ ਦਸ ਹਜ਼ਾਰ ਵੀ ਆ ਜਾਓ, ਦਸ ਹਜ਼ਾਰ ਸੂਟ ਫ੍ਰੀ ਦੇਵਾਂਗੇ ਬਿਲਕੁਲ।
ਜੇ ਪੰਜ ਹਜ਼ਾਰ ਬੰਦੇ ਨੇ ਕਰ ਲਿਆ,
ਪੇਜ ਪੇਜ ਨੂੰ ਫੋਲੋ ਕਰੋ, ਉਹਦਾ ਸਕਰੀਨਸ਼ਾਟ ਮੈਨੂੰ ਪਾਓ ਤੇ ਸੂਟ ਲੈ ਜਾਓ ਬਿਲਕੁਲ ਫ੍ਰੀ।
ਉਹ ਤੁਹਾਡੀ ਨੂੰ ਇੱਕ ਤਾਂ ਮੈਂ ਹੁਣੇ ਕਰ ਦਵਾਂ, ਮੈਂ ਮੈਂ ਹੀ ਮੈਂ ਹੀ ਕਰ ਦੇ।
ਕੋਈ ਨਹੀਂ ਭਾਜੀ, ਕਰਦੇ ਤੁਸੀਂ ਕਰ ਦਿਓ, ਆ ਲਓ ਤੁਸੀਂ ਫ੍ਰੀ ਲੈ ਜਾਓ ਪਹਿਲਾਂ, ਹੋਰ ਦੱਸੋ ਜੀ।
ਲਓ ਜੀ ਸਾਬੀ, ਤੂੰ ਵੀ ਕਰ ਓਏ, ਤੂੰ ਵੀ ਕਰ ਕੈਮਰਾਮੈਨ, ਤਿੰਨ ਤਾਂ ਅਸੀਂ ਸੂਟ ਲੈ ਹੀ ਜਾਣੇ ਆ ਜੀ।
ਲੈ ਜਾਓ ਲੈ ਜਾਓ ਮਹਾਰਾਜ।
ਸਕਰੀਨ ਤੇ ਭਾਜੀ ਹੁਣਾਂ ਦਾ ਜਿਹੜਾ ਇੰਸਟਾਗ੍ਰਾਮ ਪੇਜ ਹੈ ਉਹ ਦੇਖ ਰਹੇ ਹੋ, ਇਹਨੂੰ ਫੋਲੋ ਕਰ ਲਓ ਔਰ ਤੁਹਾਨੂੰ ਆਹ ਸੂਟ ਜਿਹੜਾ ਬਿਲਕੁਲ ਇਹਦੇ ਨਾਲ ਦਾ ਫ੍ਰੀ ਮਿਲ ਜਾਣਾ ਹੁਣੇ ਹੀ ਇਸੇ ਵਕਤ। ਇੰਸਟਾ ਦਾ ਜਿਹੜਾ ਇਹਨਾਂ ਦਾ ਜਿਹੜੀ ਇਹਨਾਂ ਦੀ ਆਈਡੀ ਹੈ, ਜਿਹੜਾ ਇਹਨਾਂ ਦਾ ਇੰਸਟਾਗ੍ਰਾਮ ਦਾ ਪੇਜ ਹੈ, ਉਹਨੂੰ ਹੁਣੇ ਲਾਈਕ ਕਰੋ ਤੇ ਆ ਇੱਕ ਸੂਟ ਲਈ ਤੁਸੀਂ ਐਲੀਜੀਬਲ ਹੋ, ਹੋਰ ਕੁਝ ਨਹੀਂ ਕਰਨਾ। ਆਹ ਜਿਹੜੀਆਂ ਤੁਸੀਂ ਦੋ ਆਫਰਾਂ ਦਿੱਤੀਆਂ ਨਾ, ਆਰਓ ਵਾਲੀਆਂ ਤੇ ਸੂਟ ਵਾਲੀਆਂ, ਆਪਣੇ Showroom ਦੇ ਨਾਮ ਵਾਲੀ ਗੱਲ ਕਰਤੀ, ਸ਼ੁਭ ਲక్ష్ਮੀ ਕਰਤਾ, ਹਰ ਇੱਕ ਦਾ ਕੰਮ ਸ਼ੁਭ ਲక్ష్ਮੀ ਕਰ ਦਿੱਤਾ ਜੀ।
ਹਾਂਜੀ ਹਾਂਜੀ, ਸ਼ੁਭ ਲక్ష్ਮੀ ਕਰ ਦਿੱਤਾ ਜੀ। ਹਾਂਜੀ, ਅੱਛਾ ਜੀ, ਸਾਰੇ ਭੈਣ ਭਰਾਵਾਂ ਨੂੰ ਇੱਕ ਇਹ ਕਹਿਣਾ ਚਾਹੁੰਦਾ ਜੀ, ਚਾਰ ਤਰੀਕ ਤੱਕ ਅਸੀਂ ਇਸੇ ਪੁਰਾਣੀ ਜਗ੍ਹਾ ਤੇ ਬੈਠੇ ਹਾਂ, Shubh Lakshmi Emporium, near bus stand, Phagwara road ਜੀ।
ਹੂੰ
ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਅਸੀਂ ਪੰਜ ਤਰੀਕ ਨੂੰ ਉੱਥੇ ਸ਼ਿਫਟ ਕਰ ਜਾਣਾ ਆ। ਜਿਹੜੇ ਵੀ ਭੈਣ ਭਰਾ ਨੇ ਆਣਾ ਚਾਰ ਤਰੀਕ ਤੋਂ ਬਾਅਦ, ਉਹ ਸਾਡੇ ਰੇਲਵੇ ਰੋਡ ਦੀ ਨਵੀਂ ਸ਼ਾਪ ਦੇ ਉੱਤੇ ਆਣ, ਆਪੋਜ਼ਿਟ ਆਫ ਜੀਓ ਦਾ ਦਫ਼ਤਰ ਆ ਜਿਹੜਾ ਜੀ।
ਤੇ ਇੱਕ ਬੇਨਤੀ ਜ਼ਰੂਰ ਹੈ, ਪੰਜ ਤਰੀਕ ਨੂੰ ਇਹਨਾਂ ਦੀ ਖੁਸ਼ੀਆਂ 'ਚ ਸ਼ਾਮਲ ਹੋਈਏ, ਨਵੀਂ ਸ਼ੁਰੂਆਤ ਕਰਨ ਜਾ ਰਹੇ ਆ। ਤੁਹਾਨੂੰ ਸਾਰਿਆਂ ਨੂੰ ਖੁੱਲਾ ਸੱਦਾ, ਤੁਸੀਂ ਪੰਜ ਤਰੀਕ ਨੂੰ ਬੰਗਿਆਂ ਵਿਖੇ ਰੇਲਵੇ ਰੋਡ ਤੇ ਪਹੁੰਚ ਕੇ ਜੋ ਇਹਨਾਂ ਨੇ ਇਨੌਗਰੇਸ਼ਨ ਕਰਨੀ ਹੈ ਉਹਦੇ 'ਚ ਸ਼ਾਮਿਲ ਹੋ ਤੇ ਸਾਡਾ ਮਾਣ ਵਧਾਓ।
ਹਾਂਜੀ, ਠੀਕ ਹੈ ਭਾਜੀ, ਮਿਹਰਬਾਨੀ ਜੀ।
ਠੀਕ ਹੈ ਭਾਜੀ, ਬਹੁਤ ਚੰਗਾ ਲੱਗਿਆ ਮਿਲ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਔਰ ਅਸੀਂ ਹੁਣ ਰੈਗੂਲਰਲੀ ਇਹਨਾਂ ਦੀਆਂ ਵੀਡੀਓਜ਼ ਕਰਦੇ ਰਹਿਣੀ ਆ, ਜੋ ਇਹਨਾਂ ਦੀ ਵੈਰਾਈਟੀ ਹੈ ਤੁਹਾਨੂੰ ਦਿਖਾਉਂਦੇ ਰਹਿਣੀ ਆ, ਔਰ ਤੁਸੀਂ ਘੱਟ ਬਜਟ 'ਚ ਆਪਣੇ ਸੁਪਨੇ ਪੂਰੇ ਕਰਦੇ ਰਹਿਣਾ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਭਾਜੀ।
ਠੀਕ ਹੈ ਭਾਜੀ, ਬਹੁਤ ਸ਼ੁਕਰੀਆ ਕੁਨਾਲ ਜੀ। ਤਾਂ ਤੁਸੀਂ ਐਡਰੈਸ ਦੇਖ ਲਓ, ਉਹ ਬੱਸ ਅੱਡਾ ਸਾਹਮਣੇ ਬਿਲਕੁਲ ਸੌ ਮੀਟਰ ਤੱਕ, ਸਿਰਫ ਚਾਰ ਤਰੀਕ ਤੱਕ ਇਹ Showroom ਇੱਥੇ ਆ।
ਅਮਨਾ ਚਕਾ ਯਾਰ।
ਉਸ ਤੋਂ ਬਾਅਦ ਇਸ Showroom ਨੇ ਜਿਹੜਾ ਆ ਬੰਗਿਆ ਰੇਲਵੇ ਰੋਡ ਤੇ ਚਲੇ ਜਾਣਾ।
ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ, ਫਿਰ ਉਸ ਤੋਂ ਬਾਅਦ ਇੱਕ ਸੌ ਅੱਸੀ ਰੁਪਏ 'ਚ ਵੀ ਆ, ਢਾਈ ਸੌ 'ਚ ਵੀ ਆ, ਰੇਂਜ ਪੰਜ ਸੌ 'ਚ ਵੀ ਆ, ਛੇ ਸੌ ਸੱਤ ਸੌ ਤੇ ਵੀ ਹੈਗੀ ਆ। ਔਰ ਆਹ ਜਿਹੜੇ ਸੂਟ ਨੇ ਦੇਖਣ ਨੂੰ ਸਾਰੇ ਡਿਜ਼ਾਈਨਰ ਆ, ਲੇਕਿਨ ਪ੍ਰਾਈਸ ਤੁਹਾਡੇ ਜਿਹੜਾ ਜੇਬ ਦੀ ਬਜਟ 'ਚ ਫਿੱਟ ਹੋ ਜਾਵੇ ਉਨਾ ਹੀ ਆ। ਕੈਲਕੂਲੇਟਰ ਤੇ ਬਹੁਤੀ ਉਂਗਲੀਆਂ ਲਈ ਘੁੰਮਣੀਆਂ, ਪੈਨ ਪੈਨ ਨੇ ਬਹੁਤਾ ਸਾਰਾ ਕੁਝ ਨਹੀਂ ਲਿਖਣਾ, ਸਿਰਫ ਜਿੰਨਾ ਰੇਟ ਤੁਸੀਂ ਐਂਡ 'ਚ ਦੇਖਣਾ ਟੋਟਲ ਵੀ ਬਸ ਇੰਨੇ ਕੁ ਸਾਰੇ ਪੈਸੇ ਬਣੇ, ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਤਾਂ ਇੱਕ ਵਾਰੀ ਜ਼ਰੂਰ ਚਾਰ ਤੋਂ ਪਹਿਲਾਂ ਗੇੜਾ ਮਾਰ ਲਓ, ਉਸ ਤੋਂ ਬਾਅਦ ਰੈਗੂਲਰਲੀ ਤੁਸੀਂ ਰੇਲਵੇ ਰੋਡ ਤੇ ਬੰਗਿਆ ਪਹੁੰਚਣਾ ਹੀ ਪਹੁੰਚਣਾ ਹੈ ਆਪਣੇ ਸੁਪਨੇ ਪੂਰੇ ਕਰਨ ਲਈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।